ਸਤਿ ਸ੍ਰੀ ਅਕਾਲ ਜੀ। ਪਹੁੰਚ ਗਏ ਭਾਈ ਚੌਥੇ ਦਿਨ ਗੰਨੇ ਵਾਲੇ ਖੇਤ 'ਚ। ਚੌਥਾ ਦਿਨ ਹੋ ਗਿਆ ਅੱਜ, ਅੱਜ ਸਮਾਪਤੀ ਹੋ ਜੂਗੀ ਸਾਡੀ। ਕਿਰਤਾ ਹੋ ਜਾਣੀ ਆ ਦੀ ਲੰਬੜਦਾਰ ਰਾਂ ਦੀ। ਅੱਜ ਨਿਬੜ ਜੂਗਾ ਕੰਮ। ਇਹਦੇ ਬਾਅਦ ਆਪਣੀਆਂ ਰਹਿ ਗਈਆਂ ਚਾਰ ਪਰਚੀਆਂ ਗੰਨੇ ਦੀਆਂ, ਠੀਕ ਨੀ? ਇਹਦੇ ਬਾਅਦ ਲੱਗੇ ਹੁਣ ਗੰਨਾ ਬੀਜ ਕੇ ਸਪਰੇਅ ਕਰਨ, ਚੱਕ ਦੀਏ ਫੱਟੇ ਹੁਣ ਸਪਰੇਅ ਵਾਲੇ ਵੀ ਗਏ।
ਗਡਾਈ ਕਰਨ, ਕਣਕ ਵੱਢਣ,
ਫਿਰ ਗਡਾਈ ਕਰਨ, ਫਿਰ ਤਵੀਆਂ, ਫਿਰ ਫਾਲੀਆਂ, ਹੈ ਕਿ ਨਹੀਂ?
ਕਣਕ ਵੱਢਣੀ ਫਿਰ।
ਹਾਂ।
ਫਿਰ ਵੱਢ ਵਾਹੁਣੇ, ਫਿਰ ਜੀਰੀ ਤਿਆਰੀ, ਫਿਰ ਗੰਨੇ
ਕਹਿੰਦਾ ਤਵੀਆਂ ਘੁਮਾਉਣੀਆਂ ਨਹੀਂ ਹੈਗੀਆਂ। ਕਹਿੰਦਾ ਤਵੀਆਂ ਘੁਮਾਉਣੀਆਂ ਨਹੀਂ, ਕਹਿੰਦਾ ਬੜਾ, ਕਹਿੰਦਾ ਕਿਸ਼ਤਾਂ ਪਰ ਹੋਰ ਲਿਆਉਣਾ, ਕਿਆ ਕਹਿੰਦੇ ਇਹਨੂੰ, ਸੁਪਰ ਸੀਡਰ। ਕਹਿੰਦਾ ਕਿਸ਼ਤਾਂ ਕਰਾ ਲਈਆਂ ਤਿੰਨ ਚਾਰ।
ਉਹ ਦੂਆ ਹੱਥ ਵਾਲਾ।
ਹੱਥ ਵਾਲਾ ਜਿਹੜਾ ਹੁੰਦਾ।
ਹਿਲਦਾ ਚੱਲਦਾ ਜਿਹੜਾ ਵਿੱਚ।
ਹਾਂ, ਸੁਪਰ ਸੀਡਰ ਜਿਹਾ ਹੁੰਦਾ, ਚੱਲਦਾ ਨਹੀਂ।
ਉਹ ਜਿਹੜਾ ਹਾਂ, ਹਾਂ।
ਰੂਟਾਵੀਟਰ ਜਿਹਾ।
ਉਹ ਇਹ ਬਾਤ ਠੀਕ ਹੈ ਯਾਰ ਉਹ।
ਉਹ ਲੋਟ ਹੈ।
ਉਹ ਤਾਂ ਜਿਹੜਾ ਡੋਲਾਂ ਕਿਆ ਹੁੰਦੇ ਆ ਉਹ?
ਕਿਹੜੇ?
ਬੈੱਡ ਬਣੇ ਹੁੰਦੇ ਆ। ਬੈੱਡਾਂ ਵਾਸਤੇ ਵਧੀਆ।
ਬੈੱਡ ਨੂੰ ਵੀ ਲੋਟ ਹੈ, ਉਹਨੂੰ ਵੀ ਲੋਟ ਹੈ, ਉਹਦੇ ਪੱਤੀ ਵਾਲੇ ਕੋਲ ਅੱਧ ਘੱਟ ਹੁੰਦੀ ਆ।
ਅੱਛਾ।
ਚਾਹੇ ਤੰਗ ਕਰ ਲਾ, ਚਾਹੇ ਚੌੜੀਆਂ ਕਰ ਲਾ, ਸਮਝਿਆ? ਖੁੱਲਦੀਆਂ ਐ।
ਉਹ ਮੈਂ ਕਹਿੰਦਾ ਤੇ ਜ਼ਿਆਦਾ ਵਧੀਆ ਹੱਥ ਵਾਲਾ ਆਪਣਾ।
ਹੱਥ ਵਾਲਾ?
ਜਿਹੜਾ ਤਵੀਆਂ ਵਾਲਾ ਕੰਮ ਹੈ।
ਚੱਲ ਦੇਖੂਗੇ, ਇਹ ਤਾਂ ਰੇਤਾ ਹੈ।
ਚੀਜ਼ ਉਹੀ ਹੈ, ਕਿਉਂਕਿ ਮੇਰੇ ਹਿਸਾਬ ਨਾਲ ਤਾਂ ਉਹੀ ਕੰਮ ਹੈ।
ਲੋਟ ਹੈ ਤਾਂ। ਚੱਲ ਦੇਖਾਂਗੇ ਜੇ ਹੋਇਆ ਟਾਈਮ।
ਤਵੀਆਂ ਲੋਟ ਆ ਭਾਈ।
ਹਾਂ। ਬਾਕੀ ਦੀ ਮਰਜ਼ੀ ਆ ਭਾਈ, ਨਵਾਂ ਕਿਸਾਨ ਆ ਇਹ, ਨਵਾਂ ਖੂਨ ਹੈ, ਹੈ ਕਿ ਨਹੀਂ?
ਕਿਆ ਹੋ ਗਿਆ?
ਹਾਂ।
ਕਿਆ ਹੋਇਆ?
ਹੋਣਾ ਕਿਆ ਹੈ? ਹੋਣਾ ਕਿਆ ਹੈ?
ਗੱਲ ਕਹਾਣੀ ਤਾਂ ਹੋਣੀ ਓ।
ਬਾਪੂ ਕਹਿੰਦਾ ਮੋਟਾ ਹੋ ਗਿਆ, ਕਹਿੰਦਾ ਪਰ ਦਿਨ।
ਸੁਪਰ ਸੀਡਰ ਲਿਆਉਣਾ, ਦੂਆ ਲਿਆਉਣਾ, ਰੂਟਾਵੀਟਰ ਗਡਾਈ ਕਰਨ ਵਾਲਾ ਕਹਿੰਦਾ।
ਉਹ ਨਹੀਂ ਲਿਆਉਣਾ, ਤਵੀਆਂ ਠੀਕ।
ਲੈ ਕਹਿੰਦਾ ਲਿਆਉਣਾ, ਕਹਿੰਦਾ ਕਿਸ਼ਤਾਂ ਕਰਾ ਲੈਣਾ।
ਤਵੀਆਂ, ਉਹ ਤਾਂ ਚੱਲ ਕਿਸ਼ਤਾਂ
ਤਵੀਆਂ ਤਾਂ ਇਹ ਹੋਇਆ ਫਿਰ।
ਉਹੀ ਕੰਮ ਤਵੀਆਂ ਕਹਿੰਦਾ ਉਹੀ ਉਹਨੇ ਕਰਨਾ, ਵਿੱਚ ਫਿਰ ਕੋਹਲੀ ਫੇਰਨੀ ਪੈਣੀ।
ਉਹਦੇ ਮਗਰ ਵੀ ਪੈਣਾ ਹੈ।
ਹਾਂ, ਕੋਹਲੀ ਵਿੱਚ ਫੇਰਨੀ ਪੈਣੀ ਆ। ਉਹ ਤਾਂ ਐਂ ਵੀ, ਉਹ ਐਂ ਵੀ ਇੱਕ ਬੰਦਾ ਫਿਰੀ ਜਾਂਦਾ।
ਗੱਲ ਕਰ ਲਈ ਮੁੰਡੇ
ਕਰੀ ਵੀ ਆ।
ਇਹ ਦੋ ਬੰਦੇ ਆ।
ਇਹਦੇ ਪਰ ਨਾ ਸਬਸਿਡੀ ਆਂਦੀ ਅੱਗੇ ਬਾਗਬਾਨੀ ਵੀ।
ਅੱਛਾ। ਬਾਗਬਾਨੀ ਕਿੱਥੇ?
ਜੇ ਸਬਸਿਡੀ ਆ ਗਈ ਫਿਰ ਤਾਂ ਲੋਟ ਆ ਯਾਰ।
ਬਾਗਬਾਨੀ ਕਿੱਥੇ ਖਾਊਂਗਾ ਤੂੰ? ਬਾਗਬਾਨੀ ਕਿੱਥੇ?
ਬਾਗਬਾਨੀ ਹੋਆ ਸਾਡੀ, ਬਾਗਬਾਨੀ ਹੋ, ਖੇਤੀਬਾੜੀ, ਹੋਰ ਕਿਆ ਹੈ? ਹੋਰ ਕਿਆ ਸੀ, ਕੂਲਰ ਵੀ ਤਾਂ ਬਾਗਬਾਨੀ ਹੈ ਸਾਡੇ।
ਬਾਗਬਾਨੀ ਤਾਂ ਬਾਗਬਾਨੀ
ਦੱਸਿਓ ਭਾਈ, ਕਿਸੇ ਨੂੰ ਪਤਾ ਹੋਵੇ ਪ੍ਰੋਸੈਸ ਕਿਆ ਹੈ ਬਾਈ ਦਾ।
ਹਾਂ।
ਕਿੰਨੀਆਂ ਭਰੀਆਂ ਲਿਆਏ ਆ ਹੁਣ ਇਹ?
ਉਹ ਤਾਂ ਆਏਂ ਆ ਵੀ ਬੰਦਾ ਲੱਗਿਆ ਰਹਿੰਦਾ।
ਮੇਰੇ ਹਿਸਾਬ ਨਾਲ ਤਾਂ ਤਵੀਆਂ ਕੰਮ ਠੀਕ ਆ, ਦੋ ਬੰਦੇ
ਤਵੀਆਂ ਰੱਖੀਆਂ ਵੀਆਂ, ਫਿਰ ਤਵੀਆਂ ਠੀਕ ਆ, ਰਹਿਣ ਦੇ, ਛੱਡ ਪਰੇ।
ਉਹ ਕਿਆ, ਨਾਲੇ ਖਰਚਾ ਫਰਚਾ ਕੋਈ ਨਹੀਂ।
ਨਾਲੇ ਉਰੇ ਤਾਂ ਤੂੰ ਲੋੜ ਹੀ ਨਹੀਂ ਹੈਗੀ, ਇਹ ਤਾਂ ਆਪੇ ਪੱਟ ਹੋਈ ਜਾਣੀ ਮਿੱਟੀ।
ਇਹਦਾ ਬਹੁਤ ਵਧੀਆ ਮਿੱਟੀ ਆ ਇਹ ਤਾਂ।
ਤੂੰ ਖਿੱਚੀ ਜਾਂਦਾ, ਸਾਨੂੰ ਦੋ ਜੋੜਨੇ ਪੈਣੇ ਤਵੀਆਂ ਨੂੰ ਫਿਰ।
ਉਹ ਨਹੀਂ ਜੁੜਦੇ।
ਇਹ ਹੈਗਾ ਕਿੱਥੇ ਚੱਲਿਆ?
ਮੈਂ ਕਿਤੇ ਅਮਰੀਕਾ ਜਾਣਾ ਮੁੜੀ ਖਿੱਚੀ
ਆ ਕਹਿੰਦਾ ਅਮਰੀਕਾ ਦਾ ਵੀਜ਼ਾ ਲਵਾਉਂਦਾ।
ਆਹ ਸਵਾਦ ਆ ਦੋ ਘੜੀ ਦਾ।
ਸਵਾਦ ਲੈ ਲਈਦਾ ਹੋਗਾ।
ਜਾ ਕਿਤੇ ਯਾਰ।
ਇੰਸਟਾਗ੍ਰਾਮ ਪਰ ਐਡ ਆ ਜਾਂਦੀ ਆ, ਮੈਂ ਫੋਨ ਕਰ ਲੈਂਦਾ। ਉਹ ਮੈਨੂੰ ਦੱਸੀ ਜਾਂਦੇ, ਐਂ ਕਰ ਲਾ, ਐਂ ਕਰ ਲਾ, ਮੈਂ ਠੀਕ ਆ। ਮੈਂ ਕਿਹਾ ਆ ਗਿਆ ਮੈਂ ਚੰਡੀਗੜ੍ਹ ਬਸ, ਫੇਰ ਫੋਨ ਕਰ ਦਈਦਾ।
ਕਿਹਾ ਭਾਈ ਅਸੀਂ ਨਹੀਂ ਪੰਜਾਬ ਛੱਡ ਕੇ ਜਾਣਾ ਹੈਗਾ।
ਆਈ ਮੌਜ ਕਿਤੇ ਮਿਲਣੀ ਕਿਤੇ।
ਐਈ ਮੌਜ ਮਿਲਣੀ ਹੈ।
ਹਾਂ, ਉਹਦੇ ਫ੍ਰੀ ਸੜਕਾਂ ਪਾ ਇੱਧਰ ਨੂੰ।
ਹੋਰ।
ਨਾਲੇ ਜੇ ਸਾਰੇ ਹੀ ਤੁਰ ਗਏ, ਧਰਤੀ ਕੌਣ ਸਾਂਭੂ ਉਰੇ?
ਜਮਾ ਪਤਾ ਨਹੀਂ ਬਾਪੂ ਕਹਿੰਦਾ ਛੰਨ ਬਣਾਉਣੀ, ਛੰਨ ਬਣਾਉਣੀ।
ਸਾਰੇ ਬਾਹਰ ਨੂੰ ਤੁਰ ਗਏ।
ਕਹਿੰਦਾ ਲਿਆਓ ਸਮਾਨ ਸਮੂਨ, ਮੈਂ ਭਾਈ ਦਿਖਾ ਲਾਂ ਉਹਨੂੰ, ਫਿਰ ਬਣਾ ਦਿੰਦੇ
ਆ। ਛੰਨ ਤਾਂ ਬਣਾਉਣੀ ਉੱਥੇ। ਬਣਾਉਣੀ ਆ ਯਾਰ, ਬਣਾਈ ਆਉਣੇ ਯਾਰ, ਟਾਈਮ ਆ।
ਹਾਂ, ਹੁਣ
ਆ ਗੰਨੇ ਉੱਪਰ ਤੇ ਵਿਹਲਾ ਹੋ ਜਾਓ। ਇਹਦੇ ਬਾਅਦ ਹਾਂ,
ਉਹਨੂੰ ਦਿਖਾਉਣਾ ਸ਼ਾਮ ਨੂੰ, ਸੋਨੀ ਨੂੰ ਬੁਲਾ ਕੇ ਲਿਆਉਂਦੇ ਆ ਸ਼ਾਮ ਨੂੰ।
ਹਾਂ, ਛੰਨ ਦਾ ਕੰਮ ਕਰੀਏ।
ਪੈਪ ਮੇਰੇ ਕੋਲ ਪਏ ਆ ਚਾਰ, ਹੈਗੇ ਚਾਰ ਪੈਪ।
ਕਿਹੜੇ? ਦਰਵਾਜ਼ਾ ਹੀ ਬਣਾਤਾ।
ਕਿਹੜਾ? ਉਹ ਨਹੀਂ, ਦੂਏ ਜਿਹੜੇ ਗੋਲ ਆ, ਦੋ ਪਏ ਆ। ਹਾਂ, ਦੂਏ ਦਾ ਆਪਾਂ ਡੱਬੀ ਪਾਉਣੀ ਸਾਰੀ ਟੀਨਾਂ ਨੂੰ।
ਗੱਡਣੇ ਵਾਲੇ ਤਾਂ ਹੈਗੇ ਆ।
ਗੱਡਣੇ ਵਾਲੇ ਗੋਲ ਪਾ ਕੇ ਅੱਗੇ ਉੱਪਰ ਚੌਰਸ ਡੱਬੀ ਦੀ
ਚੌਰਸ ਡੱਬੀ ਪਾ ਕੇ ਆਏ।
ਬਣਨੀ ਚੌੜੀ ਬਣਨੀ ਖਾਸੀ ਜਾਨ।
ਬੜੀ ਛੋਟੀ ਛੋਟੀ ਜਿਹੜਾ ਆਪਣਾ ਬੰਦੇ ਵੀ, ਜਿਹੜਾ ਆਪਾਂ ਨੂੰ ਕੋਈ ਮਿਲਣ ਵੀ ਆਉਂਦਾ, ਉਹ ਵੀ ਬੈਠ ਕੇ ਜਾਵੇ।
ਪੰਜ ਕੁ ਮਿੰਜੇ ਡਹਿ ਜਾਣ।
ਹਾਂ, ਉੱਡੀ ਬਣਾਉਣੀ ਆ।
ਉੱਡੀ ਬਣਾਉਣੀ ਆ।
ਖੂੰਜੇ ਬਣਾਉਂਗੇ ਸਾਈਡ ਪਰ ਨੂੰ, ਬੜੀ।
ਪਰਲੇ ਖੂੰਜੇ ਬਣਾ ਦੇਣੀ।
ਪੂਰੀ ਬੜੀ ਆ।
ਖੂੰਜੇ ਜੇ ਨੂੰ ਬਣਾ ਲਓ ਬਸ।
ਦੇਖੂੰਗਾ ਜਿੱਥੇ ਲੋਟ ਆਊਗਾ, ਜਿੱਥੇ ਮੇਰੀ ਗੱਲ ਸੁਣ ਲੈ, ਜੇ ਆਪਾਂ ਨੇ ਗਾਹਾਂ ਨੂੰ ਪਾਇਆ ਵੀ ਉਹ ਢੇੜਨ ਵਾਲਾ ਕੰਮ ਨਾ ਰਹੇ ਯਾਰ। ਠੀਕ ਨੀ ਗੱਲ?
ਛੰਨ ਮਕਾਨ 'ਚ ਰਹੇ ਆ।
ਹਾਂ, ਉਹ ਢੇੜਨ ਨਾ ਪਵੇ, ਪੱਟਣੀ ਨਾ ਪਵੇ ਸਾਨੂੰ।
ਫਿਰ ਇੱਧਰ ਖੂੰਜੇ ਬਣਨੀ ਉਰਾ।
ਉਰਾ ਬਣਨੀ ਹੈ।
ਹਾਂ, ਮੂਹਰੇ।
ਹਾਂ। ਉਹ ਸਾਨੂੰ ਢੇੜਨੀ ਨਾ ਪਵੇ, ਉਹ ਸਾਈਡ ਪਰ ਰਹੇ ਹਨ।
ਉਹ ਦੇਖਣਾ ਪੈਣਾ ਸਭ ਕੁ, ਉੱਥੇ ਜਾ ਕੇ ਦੇਖੂਗੇ, ਮੇਰੀ ਸੁਣ ਗੱਲ।
ਹਾਂ।
ਸੂਰਜ ਵੀ ਦੇਖਣਾ ਪੈਣਾ ਵੀ ਪਰਛਾਵਾਂ ਕਿੱਧਰ ਨੂੰ ਜਾਂਦਾ, ਕਿਤੇ ਆਪਾਂ ਕਿਤੇ ਖੂੰਜੇ ਬਣਾ ਲਈਏ, ਪਰਛਾਵਾਂ ਜਾਵੇ ਖੇਤ 'ਚ।
ਨਹੀਂ, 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 ਉਹ ਨਹੀਂ ਜਾਂਦਾ, ਉਹ ਸੈੱਟ ਰਹੂਗਾ।
ਦੇਖਣਾ ਪੈਣਾ ਉਹਦਾ ਵੀ ਹਿਸਾਬ ਕਿਤਾਬ।
ਸੈੱਟ ਰਹੂਗਾ। ਅੱਜ ਤੂਤ ਵੀ ਦੇਖ ਕੇ ਆਉਣੇ, ਮੈਂ ਤੂਤ ਲਾਉਣੇ ਦੋ ਤਿੰਨ ਛਾਵਾਂ ਨੂੰ।
ਛੋਟਾ ਤੂਤ ਲਾਉਣਾ।
ਛੋਟਾ ਲਾਉਣਾ, ਛਾਵਾਂ ਹੋ ਜਾਂਦੀ ਬਹੁਤ ਟੌਪ ਦੀ।
ਨਿੰਮ ਵੀ ਦੇਖ ਭਾਈ, ਨਿੰਮ ਲਾਈਏ।
ਨਿੰਮ ਵੀ ਲਾਉਣੀ ਆ, ਨਿੰਮ ਵੀ ਹੁਣ ਦੇਖਦਾ ਮੈਂ ਜਾਂਦਾ।
ਨਿੰਮਾਂ ਦਾ ਇੱਕ ਦੋ ਤਿੰਨ ਲਾਈਏ ਯਾਰ।
ਨਿਕਲਦਾ ਆਏ ਹੁਣ ਮੋਟਰਸਾਈਕਲ ਚੱਕ ਕੇ ਸ਼ਾਮ ਨੂੰ।
ਚੱਲ ਦੇਖਦੇ ਕਰਦੇ ਕੋਈ।
ਤੂਤ ਹੋਵੇ, ਦੂਈ ਹੋਵੇ ਜਿਹੜੀ ਨਿੰਮ ਜੀ, ਦੂਈ ਟਕੈਣ ਜੀ ਹੁੰਦੀ ਹੈ।
ਛਤਰੀ ਵਾਲੀ।
ਛਤਰੀ, ਉਹਦੀ ਛਤਰੀ ਬਹੁਤ ਹੁੰਦੀ ਹੈ।
ਟਕੈਣ ਦਾ ਛੇਤੀ।
ਨਿੰਮ ਵੀ ਠੀਕ ਹੈ।
ਦੇਖਦਾ ਬਹੁਤ ਛੇਤੀ ਹੁੰਦੀ ਆ।
ਹਾਂ। ਦੇਖਦਾ ਮੈਂ 9 ਸਾਲ ਜੇ ਹੁਣੀ ਲੋਟ ਆਉਣਾ ਕੰਮ।
ਹੁਣੀ ਹੁਣੀ ਆਹੀ ਮੌਕਾ।
ਟਰਾਲਾ ਵੀ ਮੁੜਦਾ ਰੱਖਣਾ ਅੰਦਰ, ਟਰਾਲਾ ਵੀ ਮੁੜ ਜੀ।
ਉਹ ਟਰਾਲਾ ਤਾਂ ਬਹੁਤ ਜਗ੍ਹਾ ਪਈ ਆ ਇੱਧਰ।
ਤੇਰੀ ਜਗ੍ਹਾ ਆਪਣੀ ਉਹ ਹੈ।
ਹੋਰ ਭਰ ਦੂੰਗਾ।
ਚਾਰ ਗੇੜੇ ਟਰੇਲੇ ਹੋਰ ਮਾਰ, ਹੋਰ ਵੱਜਣੀ ਉੱਥੇ ਕਿਆ ਹੈ, ਹੈ ਕਿ ਨਹੀਂ?
ਬੈਠਣ ਨੂੰ ਵਧੀਆ ਲੱਗੇ ਚੀਜ਼।
ਦੇਖ ਲੈ, ਕਹਿੰਦਾ ਕੱਲ ਕਹਿੰਦਾ ਗਿੱਲਾ ਏ, ਲੈ ਮਾਰ ਸੁਹਾਗਾ, ਇਹ ਆਏਂ ਹੋ ਜਾਣਾ ਇਹਦੇ ਬਾਅਦ ਭੁਰ ਗਈ।
ਗਈ ਮਿੱਟੀ। ਮਾਰ ਸੁਹਾਗਾ ਹੀ ਖਤਮ ਆ।
ਇਹ ਭੁਰ ਗਈ, ਪਾੜ ਪਾੜ ਮਾਰੀ ਸੁਹਾਗਾ।
ਤੇ ਰੋਟਾਵੇਟਰ ਮਾਰਿਆ ਫਿਰ ਉਰੇ, ਹੈਂ?
ਸੁਹਾਗਾ।
ਨਹੀਂ, ਨਹੀਂ।
ਸੁਹਾਗੇ ਮਾਰਿਆ?
ਸੁਹਾਗਾ ਹੀ ਮਾਰਿਆ ਫਾਲਿਆਂ ਪਰ ਆਏ।
ਉਰੇ।
ਫਾਲਿਆਂ ਪਰੇ ਮਾਰਿਆ।
ਲੱਗਦਾ ਦਿਖਾ ਕੇ ਡਲਾ ਮੈਨੂੰ।
ਕਿਹੜਾ ਡਲਾ ਹੈ? ਇਹ ਕਹਿੰਦਾ ਡਲਾ ਪੈ ਜਾਣਾ, ਡਲਾ ਪੈ ਜਾਣਾ, ਇੱਥੇ ਡਲਾ ਬਣਨ ਲੱਗਾ ਬਸ ਫਿਰ।
ਉਹ ਇਹਨੂੰ ਹਲੇ ਯਾਰ ਖੇਤੀ ਦਾ ਹਿਸਾਬ ਨਹੀਂ ਹੈਗਾ। ਅਸੀਂ ਤਾਂ
ਪਤਾ ਹੈਗਾ ਇਹਨੂੰ, ਇਹ ਕਹਿੰਦਾ ਵੀ ਹੋਰ ਬਰੀਕ।
ਇਹ ਤਾਂ ਰੇਤੇ ਬਹੁਤ ਕਰੀ ਖੇਤੀ, ਸਾਨੂੰ ਪਤਾ।
ਆਏ ਆ ਵੀ ਜਿੰਨਾ ਵਾਹੂੰਗੇ ਉਨੀ ਵਧੀਆ ਫਸਲ ਹੁੰਦੀ ਆ।
ਉਹ ਆਵਾ ਉਈਓ ਬਾਈ ਆਵਾ ਗਾਉਣੇ ਉਹ ਵੀ ਨਹੀਂ ਸੈੱਟ ਹੈਗਾ।
95 ਲਿਆਂਦਾ ਬੀਜ ਅੱਜ। 95 ਦੇਖ ਲਾ ਦੇ ਇੱਧਰ।
ਕਿੰਨੀ ਭਰੀ ਲਿਆਏ ਅੱਜ?
90 ਭਰੀ, 80 ਭਰੀਆਂ ਲਿਆਏ ਆ। ਹੈਂ? ਛੇ ਭਰੀਆਂ ਕੱਲ।
ਆ ਕਿੱਲਾ 95 ਦਾ ਹੈ।
ਇਹਦੇ ਚੋਂ ਬਚ ਜਾਣਾ ਗੰਨਾ ਮੇਰੇ।
ਕਿੱਲਾ ਇੱਕ ਇਹ?
ਤੇ ਬਾਅਦ ਚ ਮਿੱਲੂ ਲੱਦ।
ਕਿੱਲਾ ਹੋਊਗਾ। ਆ ਕਿੱਲੇ ਤੇ ਜ਼ਿਆਦਾ ਦਾ ਥੋੜਾ ਜਿਹਾ।
ਇਹ ਵੀ ਕਿੱਲੇ ਤੋਂ ਉੱਪਰ ਹੈ ਮਾੜਾ ਮੋਟਾ। ਉਹ ਵਿੰਗ ਉੱਪਰ ਹੋਊਗਾ ਕਿੱਲੇ ਤੇ ਇਹ।
ਕਿਹੜਾ?
ਜਿਹੜਾ ਉਹ ਵਿੰਗ ਵਿੰਗ ਹੈ, ਉਹ ਮੋਟਰ ਦੀ ਸੇਧ ਆ।
ਨਹੀਂ, ਨਹੀਂ।
ਲੈ ਵੀ ਖੱਟ ਲਾ ਜਾ।
ਜਾ ਖੱਟ ਲੈ, ਕਿੱਲਾ ਪੂਰਾ।
ਸ਼ਰਤ।
ਲਾ ਲੈ, ਕਿੱਲਾ ਪੂਰਾ। 5.5 ਵਿੱਘੇ ਜਗ੍ਹਾ ਬਣੀ ਤੀ ਕੱਲ।
ਜਿਹੜਾ ਮਰਜ਼ੀ ਹਾਰੇ ਕਿੱਲੋ ਪੇ ਪਕੌੜੇ ਖਾਣਾ।
ਹਾਂ, ਤੂੰ ਮੈਂ ਕੱਢ ਦੇਣੀ ਪੰਮੇ ਤੇ ਜ਼ਰੂਰ। ਹਾਂ, ਮਾਰ ਕਰਮ ਲਿਆ।
ਲੈ ਹੁਣ ਮਾਰ।
ਕੱਢ ਦੇਣੀ 5 ਮਿੰਟ ਚ ਮੈਂ।
ਇੱਕ।
ਕਿੱਲਾ ਹੋਊਗਾ ਪੂਰਾ, 5.5 ਵਿੱਘੇ ਜਗ੍ਹਾ, ਖੇਤ ਬੜਾ ਹੈ ਇੱਧਰ।
ਤੂੰ ਐ ਮਾਰ ਲੰਬੀ ਫਿਰ ਤੂੰ ਵੀ ਹੁਣ।
ਨਹੀਂ, ਫਿਰ ਕਰਮ ਦਾ ਫਰਕ ਪੈ ਜਾਂਦਾ। ਇੱਕ ਬੰਦੇ ਦੀ ਸਹੀ ਹੁੰਦੀ ਹੈ ਵੱਜੀ ਵੀ ਕਰ।
ਆਈਫੋਨ ਨਾ ਮਿਲਣਾ, ਆਈਫੋਨ ਚ ਮੀਂਹ ਰਹੇਗਾ, ਉਹ ਨਾ ਮਿਲਣਾ। ਐਂ ਤਾਂ ਘੱਟ ਵੱਧ ਹੋ ਜੂ ਮਾੜੀ ਮੋਟੀ, ਉਹ ਨਾ ਘੱਟ ਵੱਧ ਹੋ ਜੂ ਮਾੜੀ ਮੋਟੀ।
ਹੈਲੋ ਜੀ, ਠੀਕ ਹੈ ਜੀ। ਇੱਥੇ ਹੀ ਆ ਪੌਲ।
ਉਹ ਕਿੰਨੀਆਂ ਹੋਈਆਂ ਇੱਧਰ ਨੂੰ ਆ?
31, 31।
31 ਆ।
31 ਇੱਥੇ ਤੇ ਹੋਈਆਂ, ਪਰਾਂ ਖੂੰਜਾ ਵੱਧ ਹੈ, ਇੱਧਰ ਘਟਦਾ।
ਕਿਆ ਚੀਜ਼ ਹੈ? ਤੂੰ ਤਾਂ ਬਹੁਤ ਕੁਝ ਕਹੂੰਗਾ ਹੁਣ।
ਨਹੀਂ, ਨਹੀਂ, ਆਹ ਖੂੰਜੇ ਦਾ ਫਰਕ ਕਿੰਨਾ ਉਹ ਖੂੰਜੇ ਨਾਲ ਤੇ?
ਕੱਲ੍ਹ ਕਿੰਨੇ ਹੋਏ ਜਾਂਦੀ ਇਹ ਖੇਤ ਦੀ?
ਹੈਂ?
ਆਹ ਖੇਤ ਦੀ ਕਿੰਨੀ ਹੋਈ ਕੱਲ੍ਹ?
ਇਹਦੀਆਂ ਐ ਨੂੰ 30 ਹੋਈਆਂ ਤੀਆਂ ਐ ਨੂੰ।
ਯਾਰ, ਇਹ ਖੇਤ ਬੜਾ ਹੀ ਨਾ ਇਹਦਾ, ਆਹ ਤਾਂ ਨਹੀਂ ਯਾਰ, ਜ਼ਿਆਦਾ ਘੱਟ ਘੱਟ ਆ।
ਇਹ ਗਲਤ।
ਆਹ ਖੇਤ ਬੜਾ ਏ। ਹਾਂ। ਇਹ ਨਾਲੋਂ।
ਆਹ ਖੇਤ ਬੜਾ।
ਹਾਂ, ਆਹ ਪਾਸੇ ਨੂੰ, ਉਧਰੋਂ ਮਾਰ ਪੈਣੀ ਉਹਨੂੰ। ਜਿਹਦੇ ਮੋਟਰ ਉਨੀ ਪੈਣੀ ਆ।
ਉਦੋਂ ਤਾਂ ਸਾਲਾ ਫੇਰ ਵੱਜ ਜਾਣਾ ਉਹ।
ਕਿੱਲੇ ਦੇ ਉੱਪਰ ਆ ਖੇਤ ਇਹ।
ਜ਼ਿਆਦਾ ਹੋ ਗਈ ਇਹ।
ਲੱਗਣਾ ਪਤਾ ਕਿੱਲੇ ਦੇ ਉੱਪਰ ਆ ਖੇਤ। ਲੱਗਿਆ ਵਾ ਮਿਣਨ ਉਹਦੇ। ਆਹ ਖੇਤ ਬੜਾ, ਖੇਤ ਛੋਟਾ ਦਿਖਦਾ ਹੀ ਇਹ ਤਾਂ।
ਬਾਪੂ ਨੇ ਖੱਟ ਲੈਣਾ ਕੁਛ ਮੈਨੂੰ ਲੱਗਦਾ।
ਜਿਹੜਾ ਮਰਜ਼ੀ ਹਾਰੇ, ਪਾਰਟੀ ਕਰਨੀ ਜਿਹੜਾ ਹਾਰ ਗਿਆ। ਫੋਕੀ ਸ਼ਰਤਾਂ ਨੀ ਲਾਉਣੀ ਹੈਗੀਆਂ।
ਪਾਰਟੀ ਤਾਂ ਕਰ ਲੂੰਗੇ।
ਪਾਰਟੀ ਤਾਂ ਹੈਗੀ ਅੱਜ।
ਤੇ ਕਿਹੜਾ ਭੱਜੇ ਅੱਗੇ।
ਪਾਰਟੀ ਤਾਂ ਹੈਗੀ, ਉਹ ਕਰ ਰੋਟੀ ਸ਼ਾਮ ਦੀ ਆ ਜਾਓ ਭਾਈ, ਚੁੱਲ੍ਹਾ ਨਹੀਂ ਹੁੰਦਾ।
ਹਾਂ, ਪਾਰਟੀ ਉੱਧਰ ਹੀ ਅੱਜ।
ਕਿੰਨੀਆਂ? ਹਾਂ, ਦੱਸੋ।
1500 ਮੈਂ ਤਕਸੀਮ 15।
ਜ਼ਿਆਦਾ ਹੋਇਆ ਖੇਤ।
ਇਹ ਤੇਰਾ 100 ਬਿਸਵਾ ਬਣ ਗਿਆ। 96 ਬਿਸਵੇ ਹੋ ਗਏ।
ਫੇਰ ਕਿੱਲੇ ਦੇ ਉੱਪਰ ਗਿਆ।
ਉਹ 96 ਬਿਸਵੇ ਦਾ ਹੁੰਦਾ। ਇਹ 100 ਹੈ।
4 ਵਿਸੇ ਵੱਧ ਗਏ।
100 ਬਿਸਵਾ।
ਕਿੰਨਾ?
100।
ਕਿੰਨਾ ਵੱਧ ਗਿਆ ਤੂੰ, ਮੈਨੂੰ ਨਹੀਂ ਪਤਾ, ਤੂੰ ਪੰਮੇ ਦਾ ਜਵਾਬ ਤੇਰੇ।
ਉਹ 4 ਵਿਸੇ ਵੱਧ ਗਏ।
ਮੰਨਦਾ ਹੀ ਨਹੀਂ ਹੈਗਾ ਤੂੰ।
ਕਿੰਨਾ ਹੋ ਗਿਆ?
ਚਾਰ।
ਇਹਨੂੰ ਆਏ ਵੀ ਇਹਨੂੰ ਪਤਾ ਹੀ ਨਹੀਂ ਹੈਗਾ।
4 ਵਿਸਵੇ ਉੱਪਰ ਹੋ ਗਏ ਕਿੱਲੇ ਦੇ।
4 ਵਿਸਵੇ ਉੱਪਰ ਹੈ।
ਕਿੰਨਾ?
4 ਵਿਸਵੇ।
ਵਧਿਆ ਹੈ?
ਵਧਿਆ ਨਹੀਂ।
ਹਾਂ।
ਆਹ ਖੂੰਜਾ ਵੀ ਘਟਦਾ। 4 ਵਿਸਵੇ ਹੁਣ ਫਰਕ ਪੈ ਜਾਣਾ।
ਕਿੱਥੇ?
ਇੱਥੇ ਕਰਮ ਮਾਰ ਕੇ ਗਿਆ ਉਰੇ।
ਹਾਂ।
ਉਹ ਖੂੰਜੇ ਕਰਮ ਮਾਰ ਜਾ ਫਿਰ।
ਕਿੱਥੇ?
ਉਹ ਖੂੰਜੇ।
ਉਹਦਾ ਫਿਰ ਇੱਕੇ ਗੱਲ, ਸੈਂਟਰ ਕੱਢ ਰਿਹਾ ਸੀ ਨਾ।
ਸੈਂਟਰ ਮਾਰਨਾ ਬਾਈ।
ਨਹੀਂ, ਨਹੀਂ, ਸੈਂਟਰ ਨਹੀਂ ਮਾਰਿਆ ਨੇ, ਸੈਂਟਰ ਮਾਰਨਾ ਫਿਰ ਉੱਥੇ ਵੱਜਣਾ।
ਕਿਆ?
ਹਾਂ, ਇਹਨੇ ਗਲਤ ਕਰਿਆ।
ਉੱਥੇ ਹੋਰ ਵੱਜ ਜਾਣਾ ਫਿਰ, ਇਹ ਵੀ ਗੱਲ ਦੇਖ ਲੈ।
30 ਕਰਮ ਆਏ ਬਾਈ, 31 ਦੀਆਂ ਜਿਹੜੀਆਂ 30 ਲਾ ਉਹ।
ਹਾਂ, ਦੱਸ।
ਐ ਨੂੰ 50 ਏ।
ਹਾਂ, ਦੱਸ।
ਬਰਾਬਰ ਰੱਖਣਾ ਜੀ।
ਹਾਂ।
ਫਿਰ ਵੀ ਉਨਾ ਹੀ ਬਣਦਾ ਏ।
ਇਹ ਹੋਰ ਕਿਆ, ਹੋਰ ਕਿਆ ਹੋ ਗਿਆ?
ਹੋਣੀ ਆ। ਇਹਨੇ 30 ਕਿਹਾ ਤਾ ਕਿ 31 ਕਿਹਾ ਤਾ?
31 ਇੱਧਰ ਨੂੰ।
50 ਕਲਮ 5 ਦੀ ਹੈ।
50 ਉੱਧਰ ਨੂੰ।
31 ਆ ਇਹਨੂੰ।
ਹਾਂ।
150 5 ਤੇ 15।
ਗੁਣਾ 1550 ਕਰਮ ਹੋ ਗਈ।
ਹਾਂ।
ਤਕਸੀਮ 15।
ਹਾਂ।
ਹਾਂ, ਇਹ ਕਿੱਲੇ ਤੋਂ ਉੱਪਰ ਹੈ ਥੋੜਾ ਜਿਹਾ।
ਇਹ ਤੈਨੂੰ ਮੈਂ ਕਿਹਾ ਵੀ ਮੋੜ ਜਿਹਾ ਉੱਪਰ ਹੈ ਉਹ, ਤੂੰ ਕੋਈ ਸਮਝੇਗਾ ਤਾਂ ਨਹੀਂ ਕਰਦਾ ਤੁਸੀਂ, ਤੁਸੀਂ ਵੀ ਸਮਝ ਲਿਆ।
ਕਰਮ ਦਾ ਵੀ ਫਰਕ ਪੈ ਜੇ ਕਰਦਾ। 4 ਵਿਸਵੇ ਤਾਂ ਕਰਮ ਚ ਵੀ ਫਰਕ ਪਾ ਗਿਆ ਇਹ।
ਬਸ ਕਰ।
ਇਹਦਾ ਇਹ ਕਿਹੜੇ ਪੱਕੀ ਮਿਣਤੀ ਹੈ ਤਾਂ ਉੱਕਾ ਪੱਕਾ ਏ। ਉੱਕਾ ਪੱਕਾ ਵੀ ਕਿੱਲੇ ਦੇ ਵੱਧ ਹੈ।
ਹਾਂ, ਕਿੱਲੇ ਵੱਧ ਕਹਿ ਤੈਨੂੰ, ਵੱਧ ਹੈ।
ਫਿਰ ਜਗ੍ਹਾ ਘੱਟ ਹੈ ਇਹ।
ਕਿਆ?
ਫਿਰ ਜਗ੍ਹਾ ਘੱਟ ਹੈ ਇਹ।
ਕਾਹਤੇ?
ਕਿੱਲੇ ਦੇ ਉੱਪਰ।
ਦੱਸਦਾ ਤੈਨੂੰ ਮੈਂ।
ਕੀ ਘੱਟ ਦੱਸ?
5.5 ਵਿੱਘੇ ਆ ਬਣੀ ਦੀ।
ਹਾਂ, ਆਹ ਕਿੰਨੀ ਹੈ?
5.5 ਆ ਲਾ ਲੈ।
ਹਾਂ, 5.5 ਆ ਲਾ, 5.5 ਉਹ ਲਾ।
ਹਾਂ, 2 ਕਿੱਲੇ।
ਹਾਂ, ਕਿੰਨੀ ਹੋ ਗਈ? 1 ਵਿੱਘਾ।
1 ਵਿੱਘਾ ਹੋ ਗਿਆ ਉੱਪਰ।
ਠੀਕ ਆ।
2 ਵਿੱਘੇ ਉਹ ਲਾ।
ਲਾਈਂ ਮਾੜਾ ਜਿਹਾ, 2 ਵਿੱਘੇ, 3 ਵਿੱਘੇ।
ਤਿੰਨ ਹੋ ਗਏ।
ਹਿਸਾਬ ਹੈ ਮੋਟਾ
ਅੱਗੇ, ਹਾਂ, ਹਾਂ।
2.5 ਕਿੱਲੇ ਹੋ ਗਏ ਉਹ ਪਾ ਕੇ।
ਹਾਂ, ਆ 3-3 ਵਿੱਘੇ ਦੇ ਆ ਵੀ ਹੋਣੇ ਆ।
6, 6 ਤੇ 3, 9।
ਹਾਂ।
ਕਿਆ ਹੋ ਗਿਆ?
ਫੇਰ?
3.75 ਹੋ ਗਏ।
3.75 ਹੋ ਗਏ।
ਹੁਣ ਕਿਆ ਹੋਇਆ? ਇਹ ਹੁਣ ਮੈਂ ਕੋਟ ਖੋਲ੍ਹ ਕੇ ਮੈਂ ਤਾਂ ਲੱਗਿਆ ਪੈਣ ਸ਼ਾਮਾਂ। ਹੁਣ ਸ਼ਰਤ ਹੀ ਨਾ ਲਿਆਉਣੀ ਨੀ, ਆਪਾਂ ਨੇ ਸੌਂ ਜਾਣਾ ਹੁਣ। ਆਪੇ ਲਾਊਗਾ ਖੂੰਜੇ, ਸਭ ਕੁ ਆਪੇ ਕਰੂਗਾ।
ਇਹੀ ਸ਼ਰਤ ਸੀ।
ਖੂੰਜੇ ਦਾ ਵਿੱਚੇ ਕਰੇ ਵੀ ਇਹਨਾਂ ਨਾਲ ਸਾਰਾ। ਆਗ ਵੀ ਵਿੱਚੇ ਬੰਨ੍ਹਵਾ ਤੇ ਅੱਜ। ਇਹ ਬੰਦੇ ਆਪਣੇ ਸਾਊ ਆ।
ਬੰਦੇ ਕੋਈ ਨਹੀਂ ਸਾਊ ਹੈਗੇ, ਸਭ ਤੋਂ ਵੱਧ ਰੇਟ ਇਹਨਾਂ ਦਾ।
ਤੇਰਾ ਕੰਮ ਹੁੰਦਾ?
ਕੰਮ ਹੁੰਦਾ ਹੈ।
ਬਸ ਫਿਰ।
ਆਪ ਲੰਬੜਦਾਰ ਦੇ ਕੇ ਉਹ ਬੈਠਾ।
ਲੋਕ ਮਿੰਨਤਾਂ ਕਰਦੇ ਆ। ਪਰ ਲੱਭੇ ਕਿਤੇ, ਦੱਸ ਦੇ ਮੈਨੂੰ ਵੀ ਲੱਭੇ ਆ।
ਲੈ ਬੰਦੇ ਦਾ ਫਿਰ ਜਿਹੜੇ ਬੰਦੇ ਨੂੰ ਪੱਕਾ ਕੰਮ ਦੇਣਾ, ਫਿਰ ਪੱਕੇ ਉਹੀ ਬੀਜੂਗੇ।
ਤੇਰਾ ਗੰਨਾ ਬੀਜ ਹੋ ਰਿਹਾ।
ਠੀਕ ਨੀ ਗੱਲ? ਜੇ ਬੀਜੂਗੇ ਤਾਂ
ਕੱਢ ਦੇ, ਮੈਂ ਕਹਿੰਦਾ ਲਾਗ ਲਾਗ ਵਾਲੇ।
ਕਿਹੜੇ?
ਆਹਾ।
ਆਹ
ਮੋਟੂ, ਪੌਰੀ, ਪੌਰੀ ਮੋਟੂ।
ਵੱਢ ਲੈਂਦੇ ਉਹਨੂੰ।
ਹਾਂ।
ਉਹ ਤਿੰਨ ਤਿੰਨ ਕਰੋ, ਤਿੰਨ ਤਿੰਨ।
ਟੇਢਾ ਇਹ, ਟੇਢਾ ਗੰਨਾ।
ਵਿੰਗਾ ਗੰਨਾ।
ਵਿੰਗਾ ਗੰਨਾ ਇਹ।
ਇੱਕ, ਦੋ, ਤਿੰਨ, ਚਾਰ ਹੋ ਗਏ।
85 ਦਾ ਸਿੱਧਾ ਦਾ।
ਹਾਂ, ਚਾਰ ਹੋ ਗਏ ਉਹ।
ਹੈਂ?
ਚਾਰ। ਚੌਥਾ ਗਿਣਦਾ ਹੀ ਨਹੀਂ।
ਤਿੰਨ ਅੱਖਾਂ ਦੀ ਵੱਢੋ ਯਾਰ, ਐ ਨਾ ਕਰੋ।
ਤਿੰਨ ਅੱਖਾਂ, ਤਿੰਨ ਬਾਈ।
ਚੱਕਰ ਦੱਸਾਂ ਕਿਆ ਏ, ਇਹ ਖੜਾ ਹੋ ਗਿਆ, ਦੱਬਣਾ ਪੈ ਜਾਣਾ ਤੁਹਾਨੂੰ।
ਤੇਰੀ ਵੱਛੀ ਬੜੀ ਸਰ ਤੇ।
ਉਹ ਤਾਂ 85 ਆ ਯਾਰ, 85 ਦਾ ਸਿੱਧਾ ਪਿਆ ਰਹਿੰਦਾ, ਇਹਦੇ 'ਚ ਬਾਲ ਵਾਲੇ ਗੰਨੇ ਨੇ ਉੱਠਣਾ। ਬੜੀ ਪੱਛੀ ਤਾਂ ਤਾਂ ਕਹਿੰਦੇ ਹੁੰਦੇ ਆ ਵੀ ਗੰਨਾ ਉਹ ਹੋ ਜਾਂਦਾ ਜਾਂ ਸੁਹਾਗਾ ਵੱਜਦਾ। ਛੋਟੀ ਪੱਟੀ ਖੜੀ ਨਹੀਂ ਹੁੰਦੀ ਬਲ ਪੇ ਵੀ। ਜੇ ਗੰਨਾ ਸਿੱਧਾ ਹੋਵੇ, ਜੇ ਸਾਰਾ ਲੰਬਾ ਹੀ ਪਾ ਦੇ।
ਲੰਬਾ ਹੀ ਪਾ ਦੇ ਸਿੱਧਾ ਤਾਂ।
ਹਾਂ।
ਇਹ ਮੈਂਸ ਦੇ ਸਿੰਗਾਂ ਬਣਾ ਕੇ ਖੜਾ ਹੋ ਜਾਂਦਾ ਦਵੱਲੇ ਤੇ ਹੀ।
ਇੱਕ ਪੰਗਾ ਹੋਰ ਹੁੰਦਾ ਨਾ, ਕੋਈ ਵੀ ਚੀਜ਼ ਆ, ਮੰਨ ਕੇ ਚੱਲ ਕਈ ਅੱਖੇ ਲਾਉਂਦੇ ਆ, ਠੀਕ ਆ, ਕਈ ਹੁਣ ਬੜਾ, ਜਿੰਨੀ ਆਪਾਂ ਬੜੀ ਹਿਸਾਬ ਦੀ ਪੱਛੀ ਬੀਜੂਗੇ, ਉਹਨੂੰ ਖੁਰਾਕ ਵੀ ਉਨੀ ਮਿਲ ਜਾਂਦੀ ਆ।
ਛੋਟੀ ਵੱਛੀ ਰੱਖਿਓ। ਹਾਂ।
ਉਹਨੇ ਖੁਰਾਕ ਵੀ ਖਿੱਚਣੀ ਆ ਕਿਸੇ ਪਾਸੇ ਤੇ ਯਾਰ, ਸਾਈਡਾਂ ਦੀ ਖੁਰਾਕ ਖਿੱਚਣੀ ਪੋਰੀ ਨੇ ਆਪਣੇ।
ਜ਼ਿਆਦਾ ਛੋਟੀ ਵੀ ਨਾ ਹੋਵੇ, ਜ਼ਿਆਦਾ ਬੜੀ ਵੀ ਨਾ ਹੋਵੇ, ਹਿਸਾਬ ਦੀ ਪੱਛੀ ਚਾਹੀਦੀ ਬਸ। ਠੀਕ ਨੀ? ਹੁਣ ਆਏਂ ਤਾਂ ਇੱਕ ਅੱਖ ਦੀ ਤਿਆਰ ਹੁੰਦੀ ਇੱਕ ਤੇ, ਉਹ ਵੀ ਤਾਂ ਖੁਰਾਕ ਖਿੱਚਦੀ ਉਹ ਹੈ, ਉਹ ਨਹੀਂ ਖਿੱਚਦੀ? ਫੇਰ ਤੈਂ ਹੁਣ ਅੱਖ ਦੀ ਆ ਸਟਾਰਟ ਕਰਿਆ ਤਾਂ 95, ਅੱਖੇ ਲਾਈ ਦੀ।
ਅੱਖੇ ਲਾਈ ਦੀ।
ਫੇਰ ਉਹ ਅੱਖੇ ਖਿੱਚਦੀ ਹੁੰਦੀ ਉਹ ਤਾਂ, ਅੱਖ ਨੇ ਚੱਲਣਾ।
ਉਹੀ ਗੱਲ ਹੈ, ਅੱਖ ਤੇ ਆ ਪੱਛੀ ਬੀਜ ਤਿਆਰ ਹੋਇਆ ਪਿਆ ਇਹ। 3 ਕੁਆਂਟਲ ਤੇ ਤਿਆਰ ਹੋਇਆ ਪਿਆ ਇਹ, ਸਮਝ ਲੈ ਤੂੰ।
ਹਾਂ, ਢਾਈ, ਢਾਈ ਉਹ ਤਾਂ।
2.5 ਕੁਆਂਟਲ ਤੇ, ਹਾਂ, 2.5 ਕੁਆਂਟਲ ਤੇ ਤਿਆਰ ਕਰਿਆ ਹੋਇਆ ਇਹ।
ਇੱਕ ਸਾਲ ਪੂਰਾ ਚੱਲਿਆ ਕੰਮ।
ਹਾਂ।
ਠੀਕ ਆ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਪੰਮਾ ਪੁੱਜਿਆ ਭਾਈ। ਇੱਧਰ ਬੈਠਾ ਜੀ ਲਵਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਪੰਮਾ ਖਬਰਸਾਰ ਲੈਣ ਆਇਆ, ਮੇਰੀ ਵੀ ਗੰਨਾ ਬੀਜ ਹੋ ਗਿਆ ਕਿ ਨਹੀਂ?
ਤੂੰ ਤਾਂ ਸਾਰਾ ਪਿੰਡ ਲਜਾਇਆ ਪਿਆ। ਹੁਣ ਬੀਜ ਹੋ ਗਿਆ ਦੱਸ ਦੇ।
ਬੀਜ ਹੋ ਗਿਆ, ਮੈਂ ਹੁਣ ਫੋਨ ਕਰਿਆ ਤਾ। ਕਹਿੰਦਾ ਮੈਂ ਟਰੇਲਾ ਲੈ ਕੇ ਆ ਜਾ, ਕਹਿੰਦਾ ਭਰੀਆਂ ਵੱਜ ਜਾਣੀਆਂ ਸੱਤ ਅੱਠ।
ਪਈਆਂ ਰਹਿਣ ਦੇ, ਕੱਲ੍ਹ ਨੂੰ ਚੱਕ ਲਿਆਈਂ, ਜ਼ਰੂਰੀ ਆ ਠੰਡ 'ਚ।
ਲੱਦੂ ਕਿਹੜਾ? ਲੱਦੂ ਕਿਹੜਾ ਭਰੀ ਯਾਰ?
ਸੱਤ ਅੱਠ ਨੂੰ ਵੀ 10 ਲੱਦਣ।
ਕ੍ਰੇਨ ਮੰਗਾ ਲਈ।
ਨਹੀਂ, ਉਹ ਭਰੀ ਭਾਰੀ ਪਾਈ ਵੀ ਉਹਨਾਂ ਨੇ ਬਹੁਤ।
ਰੇੜਾ ਲੈ ਜੀ, ਰੇੜੇ 'ਤੇ ਲੱਦਣੀ ਸੌਖੀ।
ਪੁੱਛੀ ਚਕਾਉਣ ਗਿਆ ਤਾ ਭਰੀਆਂ ਇਹ। ਨਾ ਹੋ ਗਈ ਇਹਦੀ।
ਮੈਂ ਤਾਂ ਚਕਾ ਨਹੀਂ ਹੋਈ ਭਰੀ ਇਹਨਾਂ ਨੂੰ।
ਆਪਾਂ ਤੇ ਭਰੀ ਚਕਾਉਣੀ ਔਖੀ, ਆਪਾਂ ਹੋਰ ਉਹਨਾਂ ਦਾ।
ਕੱਲ੍ਹ ਮੈਨੂੰ ਕਹਿੰਦੇ ਸਰਦਾਰ ਜੀ ਵੀ ਬਈਏ ਤੇ ਦੋ ਜਾਂ ਭਰੀਆਂ ਘਟੀਆਂ, ਘਟੀਆਂ ਵੀ ਕਾਹਦੇ ਹਲੇ ਉਈਓ ਕਢਾਤਾ। ਹੈਂ? ਤੇਰਾ ਕਹਿੰਦੇ ਵੀ ਭਰੀਆਂ ਚਕਾ ਤੂੰ। ਨਾ ਕਹਿੰਦੇ ਉੱਪਰ ਭਰੀ ਫੜੀ ਆ। ਮੈਂ ਕਿਹਾ ਸਾਲੀ ਉੱਪਰ ਤੋਂ ਭਰੀ ਫੜਨੀ ਔਖੀ, ਮੈਂ ਕਿਹਾ ਚਕਾਊਂਗਾ। ਭਾਈ ਇੱਕ ਭਰੀ ਚਕਾਈ, ਇੱਥੇ ਹੀ ਬਾਹਰ ਰਹਿ ਗਈਆਂ ਮੇਰੇ ਸਾਲੀਆਂ।
ਮੈਂ ਵੀ ਚਕਾਈਆਂ ਉੱਥੇ।
ਹਾਂ। ਮੈਂ ਕਿਹਾ ਮੇਤੇ ਨਹੀਂ, ਮੈਂ ਤਾਂ ਉੱਪਰ ਹੀ ਫੜਾਈ ਜਾਓ ਬਸ।
ਉੱਪਰ ਵੀ ਔਖਾ।
ਉੱਪਰ ਤਾਂ ਮੈਂ ਫਿਰ ਭਰੀ ਖੜੀ ਕਰੀ ਗਿਆ, ਬਸ ਆਥਣ ਦੇਈ ਗਿਆ ਭਰੀ।
ਲੋੜੇ ਤਾਂ ਫੱਟਾ ਪਿਆ ਹੋਣਾ ਜੱਸੇ ਵਾਲਾ।
ਦੱਲੀ ਚੱਕ ਲੈ ਗਿਆ ਸਾਲਾ।
ਉਹਨੇ ਕਿੱਥੇ ਲੈ ਕੇ ਜਾਣਾ?
ਪਰਚੀ ਲੈ ਦਿੱਤੀ ਕੱਲ੍ਹ।
ਫਿਰ ਉੱਥੇ ਹੀ ਤਾਂ।
ਪਰਚੀ ਗਾਹਾਂ ਤਾਂ ਪਰਲੇ ਵਾਢੇ ਮੈਂ ਉੱਥੇ ਨਹੀਂ ਤਾਂ ਹੈਗਾ। ਉਹ ਗਾਹਾਂ ਘੜਿਆ ਉਹਨਾਂ ਨੇ ਗੰਨਾ।
ਆਹੋ।
ਪਰਾਂ ਵਾਢਾ ਆ ਤਾਂ ਕਹਿੰਦੇ ਬੀਜ ਵਿੱਚ ਚਲੇ ਜਾਣਾ ਸਾਡਾ।
ਸੱਤ ਅੱਠ ਵਾਰ ਉਹ ਭਰੀਆਂ।
ਹੈਂ?
ਲੈ ਕੱਲ੍ਹ ਨੂੰ ਬੱਤ ਕੱਢ ਲਈ ਪੰਮੇ ਦੇ।
ਨਾ, ਨਾ, ਪਾਤੀ ਉੱਥੇ।
ਕੱਲ੍ਹ ਨੂੰ ਬੱਤ ਕੱਢੂੰਗਾ ਕਿ ਮਹਾਰਾਜ ਕੋਲ ਰਹੂੰਗਾ ਤੂੰ?
ਹਾਂ, ਦੇਖ ਲੈ।
ਮਹਾਰਾਜ ਤਾਂ ਪਰਸੋਂ, ਫਿਰ ਪਰਸੋਂ ਦੇ ਬਾਅਦ ਕੱਢ ਲੂੰਗੇ।
ਹਾਂ, ਰੱਖ ਲੈ ਇੱਥੇ।
ਮੈਂ ਪਹਿਲੀ ਮਿਹਣੇ ਮਾਰਦਾ ਤੂੰ ਕੱਲ੍ਹ ਨੂੰ ਆਪਣਾ
ਪਰਚੀ ਆਈ ਯਾਰ, ਦੋ ਚਾਰ ਦਿਨ ਮੈਂ ਪਰਚੀ ਆਈ ਉੱਪਰ।
ਉਹ ਪਰਚੀ।
ਉਹ ਜਣੀ ਦਾ ਗੁੜ ਨਹੀਂ ਕੱਢਣਾ, ਤੂੰ ਮੁਕਾ ਪਰੇ।
ਅੱਜ ਸਾਹਿਬ ਜੀ ਉਹਦੀ ਫੇਰ ਹੈਗੀ ਤਿੰਨ ਪਰਚੀਆਂ ਪਿੱਛੇ।
ਚਾਚਾ ਕਹਿੰਦਾ ਲਿਆ ਨੂੰ ਕਢਾੜੀ ਨਾਲ ਯਾਰ। ਕਹਿੰਦਾ ਵੀ ਪੰਮੇ ਨੇ ਬੁਲਾਇਆ ਨਹੀਂ ਮੈਨੂੰ।
ਇਹ ਕਹਿੰਦਾ ਰਹਿਣ ਦੇ ਯਾਰ।
ਕਹਿੰਦਾ ਵੀ ਪੰਮੇ ਨੇ ਕਹਿੰਦਾ ਬੁਲਾਇਆ ਨਹੀਂ ਮੈਨੂੰ, ਕਹਿੰਦਾ ਕਢਾੜੀ
ਇੱਥੇ ਲਾ ਲੈ ਆਪਣੀ।
ਹੈਂ?
ਕਹਿੰਦਾ ਮੈਂ ਆਪਣੀ ਲਿਆਉਣੀ ਕਹਿੰਦਾ ਹੁਣ।
ਮੈਂ ਤਾਂ ਕੜਾਹੇ ਦਵਾ ਦੇ, ਕਢਾੜੀ ਤਾਂ ਤੇਰੀ ਲਿਆਉਣੀ ਮੈਂ।
ਨੂੰ ਭੱਠਾ ਦਾ
ਕੜਾਹੇ ਯਾਰ ਖੁੱਲ੍ਹੀ ਦਵਾ ਦੇ ਬਸ।
ਖੁੱਲ੍ਹੀ ਤੇ ਵੀ ਕੋਲ ਕੱਲਾ ਕੜਾਹਾ ਲੈ ਲਾ। ਅਸੀਂ ਕਿਹੜੇ ਖੁੱਲ੍ਹੀ ਚ ਵੱਤ ਪਾਉਂਦੇ ਆ?
ਨਾ, ਗਰਮ ਭੱਟੇ ਨਾ ਫਰਕ ਬਹੁਤ ਰਹਿੰਦਾ।
ਫਰਕ ਤਾਂ ਰਹਿੰਦਾ, ਤੈਨੂੰ ਦੱਸਿਆ ਤਾਂ ਹੈਗਾ ਸੀ ਪ੍ਰੋਬਲਮ ਆ ਕਿਆ ਏ, ਉਹ ਤਾਂ ਜ਼ਿਆਦਾ ਨੂੰ ਆ।
ਖੁੱਲ੍ਹੀ ਚ ਹੁਣ ਦੇਖਿਆ ਤੂੰ ਕਹਿੰਦਾ ਬੰਦੇ, ਕਹਿੰਦਾ ਵੀ ਬੰਦੇ ਸੱਤ, ਛੇ ਸੱਤ ਚਾਹੀਦੇ ਆ।
ਨਾ, ਚਾਰ ਬੰਦੇ ਤਾਂ ਘੱਟੋ ਘੱਟ ਚਾਹੀਦੇ ਯਾਰ।
ਉਹਦੇ ਮੈਂ ਤੈਨੂੰ ਗੱਲ ਜੇ ਖੁੱਲ੍ਹੀ ਹੋਵੇ ਆਪਣੀ, ਖੁੱਲ੍ਹੀ ਮੈਂ
ਇੱਕ, ਦੋ, ਚਾਰ ਤੇ ਜੀ ਵੱਧ।
ਹੈਂ?
ਪੰਜ ਬੰਦੇ ਘੱਟੋ ਘੱਟ।
ਤਾਂ ਜਿੰਨੇ ਜ਼ਿਆਦਾ ਹੋਣ ਉਹਨਾਂ ਦਾ ਫਾਇਦਾ ਭਲਾ, ਉਹ ਚਾਰ ਤਾਂ ਘੱਟੋ ਘੱਟ ਚਾਹੀਦੇ ਬਾਈ ਹਰ ਵਕਤ।
ਕੰਮ ਜ਼ਿਆਦਾ।
ਤੇ ਦੂਰ ਰੱਖਿਓ, ਛਾਂਜੀ ਫੂਕ ਲਿਓ।
ਆ ਦੂਈ ਗੱਲ ਆ, ਜਿਹੜੇ ਬੰਦੇ ਚਾਰ ਪੰਜ ਹੈਗੇ ਆ, ਉਹ ਉੱਥੇ ਹੀ ਆ।
ਐਕਸਪੀਰੀਅੰਸ।
ਨਾਲੇ ਹੈ ਵੀ ਉੱਥੇ ਹੀ ਆ, ਉਹ ਹਿੱਲਣੇ ਆ ਹੁਣ।
ਐਕਸਪੀਰੀਅੰਸ ਚਾਹੀਦਾ ਉਹਨਾਂ ਨੂੰ ਵੀ ਮਾੜਾ ਮੋਟਾ। ਕਿਤੇ ਕੜਾਹਾ ਚੱਕਣ ਲੱਗੇ ਭੂਰੀਆਂ ਦੇ ਭਈਏ ਵਾਂਗੂ ਵਿੱਚੇ ਕਰ
ਬੰਦੇ ਬਥੇਰੇ। ਜਦ ਪੱਤ ਆਉਂਦੀ, ਬਾਸ਼ਨਾ ਆਉਂਦੀ ਐ, ਡੂਮਣੇ ਬਣਾ ਇਕੱਠੇ ਹੋ ਜਾਂਦੇ ਯਾਰ।
ਖਾ ਕੇ ਸਭ ਭੱਜ ਜਾਂਦੇ ਆ, ਕੋਈ ਪਿੱਛੋਂ ਨਹੀਂ ਮਾਰਦਾ, ਕੋਈ ਕੁਝ ਨਹੀਂ ਕਰਦਾ।
ਪਿੱਛੇ ਨੂੰ ਪਤਾ ਨਹੀਂ ਗੱਡੀ
ਉਹ ਪੰਮੇ ਤੇਰੇ ਬਾੜੇ ਮੇ ਇਕੱਠੇ ਹੁੰਦੇ ਉਹ। ਗੱਲ ਆ, ਸਾਡੇ ਕੋਲ ਤਾਂ ਬਹੁਤ ਇਕੱਠੇ ਹੋਣੇ।
ਲਾ ਦੂੰ ਉੱਥੇ ਵੀ ਤੈਨੂੰ।
ਨਹੀਂ।
ਨਹੀਂ ਹੈ ਵੀ ਕਲਾੜੀ ਚਲਾਈ ਆ।
ਕਾਹ ਤੇ?
ਨਹੀਂ, ਦੱਸਦਾ ਨਹੀਂ ਬਾਈ ਇਹ। ਚਾਚਾ ਹੁਣ ਚਾਚਾ ਹਰਖਿਆ ਫਿਰਦਾ।
ਨਹੀਂ, ਮੈਨੂੰ ਕਿਹਾ ਤਾਂ ਕਹਿੰਦਾ ਆ ਜੀਂ।
ਚਾਚਾ ਹਰਖਿਆ ਫਿਰਦਾ, ਕਹਿੰਦਾ ਮੈਂ ਆਪਣੀ ਲਿਆਉਣੀ ਕਹਿੰਦਾ।
ਤੁਸੀਂ ਆ ਸਾਲੇ ਉਂਗਲੀ ਲਾਉਣੇ ਵਾਲੇ, ਉਂਗਲੀ ਲਾਉਣੇ ਵਾਲੇ ਹਾਏ।
ਮੈਨੂੰ ਇਹਨੇ ਕਿਹਾ, ਕਹਿੰਦਾ ਆ ਜਿਓ, ਮੈਂ ਕਿਹਾ ਟਾਈਮ ਹੀ ਨਹੀਂ।
ਅੱਜ ਸਵੇਰ ਦਾ ਕਹਿਣ ਲੱਗਿਆ ਹੋਇਆ, ਕਹਿੰਦਾ ਕਲਾੜੀ ਆਪਣੀ ਲਿਆਉਣੀ।
ਮੈਂ ਰਾਤ ਵੀ ਗਿਆ ਉੱਥੇ।
ਮੈਂ ਕੁਝ ਨਹੀਂ ਕਰਨਾ, ਇੱਥੇ ਖੜਾ ਜਾਣੀ ਉਹ, ਮੂੰਹ ਤਾਂ ਬਾਹਰ ਖੜਦੀ ਆ ਉਹ।
ਸਾਡੇ ਤਾਂ ਹਫ਼ਤਾ ਬਾਹਰ ਕੱਢਦੇ ਦੇਖ।
ਪੰਮਾ ਵੀ ਕਿਹੜਾ ਛਡਾਉਂਦਾ ਮੁੱਲਾ।
ਮੈਂ ਕੀ ਕਢਾ ਜਾਣੀ, ਜਿੱਧਰ ਜੀ ਕਰਿਆ ਆਪਣਾ ਇੱਕ ਗੰਨਾ ਕੱਢ ਕੇ ਪੀ ਲਿਆ।
ਬਸ ਤੂੰ ਸਾਨੂੰ ਕੜਾਹਾ ਖੁੱਲੀ ਦਵਾ।
ਆ ਦੇਖ, ਆਈ ਗੱਲ ਉਹੀ। ਮੈਨੂੰ ਕਹਿੰਦੇ ਮੈਂ ਲਾਉਣਾ ਉਂਗਲੀ ਹੈ। ਉਹ ਆਪ ਫਿਰਦੇ ਲੈਣ ਨੂੰ।
ਪਹਿਲਾਂ ਛੰਨ ਤਾਂ ਪਾ ਲਓ।
ਛੰਨ ਤਾਂ ਪੈ ਜਾਣੀ।
ਪਹਿਲਾਂ ਦੇਖ, ਪਹਿਲਾਂ ਛੰਨ ਪਾਓ, ਪਹਿਲਾਂ ਲਾਓ ਆਪਣੇ ਉਹ ਦਰਖਤ।
ਪਹਿਲਾਂ ਮੇਰੀ ਗੱਲ ਚਾਚੇ
ਫੇਰ ਮੈਂ ਮੰਨੂਗਾ ਵੀ ਹਾਂ, ਵੀ ਹਾਂ ਕਿ ਕਲਾੜੀ ਜੋਗੇ ਹੈਗੇ ਕੰਮ।
ਗੇੜਾ ਮਾਰ ਕੇ ਤੂੰ ਦੇਖ ਕੇ ਆ ਕੋਈ ਬੜਾ।
ਤੂੰ ਤਾਂ
ਸਭ ਕੁਝ ਦੇਖ ਲਿਆ। ਉਹ ਸਭ ਕੁਝ ਦੇਖੀ ਫਿਰਦੇ ਪੰਮੇ ਇਹ।
ਚੌਥੇ ਦਾ ਟਾਈਮ ਰੱਖ ਲਓ।
ਨਾ ਨਾ, ਕੱਲ ਪੱਟ ਲਿਆਉਣੇ।
ਤੂੰ ਤਾਂ ਮੈਂ ਹਰੇਕ ਤਰ੍ਹਾਂ ਦੀ ਵੈਰਾਈਟੀ ਦੱਸਤੀ ਇਹਨੂੰ, ਜਿਹੜੀ ਮਰਜ਼ੀ ਪੱਟ ਲੈ।
ਉੱਧਰ ਵੀ ਆ ਪ੍ਰੋਗਰਾਮ। ਤਿੰਨੇ ਜਾਣੇ ਪੱਟ ਲਿਆਉਣੇ ਆਪਾਂ ਨੇ।
ਹਾਂ।
ਤਿੰਨ ਚਾਰ ਲਾ ਦੇ ਇਕੱਠੇ ਉੱਥੇ ਗਿਆ।
ਦੂਰ ਦੂਰ ਕਰਕੇ ਲਾ ਦੇ।
ਆਹੋ, ਇਕੱਠੇ ਲਾ ਦੇ।
ਨਾਲੇ ਛਾਵਾਂ ਸਭ ਤੋਂ ਜ਼ਿਆਦਾ।
ਤੂੰ ਦੀ ਹਾਂ ਬਹੁਤ ਵਧੀਆ।
ਸਿਆਲ ਚ ਆਉਣਾ ਛਾਂਗ ਤੋਂ ਕੋਈ ਚੱਕਰ ਨਹੀਂ।
ਉਹ 3 ਸਾਲ ਬਾਅਦ ਗੰਨਾ ਪੱਟਿਆ ਨਾ, ਉਹਦੇ ਵਿੱਚ ਹੋ ਗਏ।
ਗੰਨੇ 'ਚ ਹੋ ਜਾਂਦੇ ਆ, ਪਪੂਲਰਾਂ 'ਚ ਵੀ ਹੋ ਜਾਂਦੇ ਆ ਇਹ।
ਪਪੂਲਰਾਂ 'ਚ ਬਹੁਤ।
ਪਪੂਲਰਾਂ 'ਚ ਬਹੁਤ ਹੁੰਦੇ ਆ ਇਹ ਤੂੰ ਤਾਂ।
ਇਹਦਾ ਨਾਲ ਇਹ ਫੈਲਦਾ ਬਹੁਤ ਆ। ਇੱਕ ਡੇਕ ਬਹੁਤ ਛੇਤੀ ਹੁੰਦੀ ਆ।
ਡੇਕ ਤਾਂ ਪੱਤੇ ਖਾਨਾ ਜ਼ਿਆਦਾ ਗੰਦ ਆ, ਇਹ ਸਿਆਲ 'ਚ ਛਾਂਗ ਹੋ ਜਾਂਦਾ।
ਡੇਕ ਚੱਲ, ਇੱਕ ਨਿੰਮ, ਨਿੰਮ।
ਉਹਦਾ ਪੱਤਾ ਬਹੁਤ
ਹਾਂ, ਨਿੰਮ ਵਧੀਆ।
ਇੱਕ ਨਿੰਮ।
ਨਿੰਮ ਵਧੀਆ ਚੀਜ਼।
ਨਾਲੇ ਮੁੱਕਦੀ ਗੱਲ ਟੋਕਰੀਆਂ ਬਣ ਜਾਂਦੀਆਂ ਇਹਦੀਆਂ।
ਆਹ ਵੀ ਗੱਲ ਹੈ ਨਾਲ।
ਕਿ ਨਹੀਂ?
ਵਾਹ, ਸਭ ਤੋਂ ਬੜੀ ਗੱਲ ਇਹ ਹੈ, ਟੋਕਰੀਆਂ ਬਣਾ
ਨਿੰਮ ਦੀ ਟੋਕਰੀਆਂ ਬਣੀ ਨਾ ਪਪੂਲਰ।
ਇੱਕ ਕੁੱਟਣ ਦੇ ਵੀ ਬਹੁਤ ਲੋਟ ਆਉਂਦੀ ਹੈ।
ਤੂਤਣੀਆਂ ਖਾ ਜਾਂਦੀਆਂ ਗਰਮੀ ਗਰਮੀ।
ਇੱਕ ਤੂੰ ਦੀ ਜਿਹੜੀ ਰੱਖਣੀ ਹੈ, ਜੇ ਕੁੱਟਣ ਦੇ ਵੀ ਬਹੁਤ ਲੋਟ ਆਉਂਦੀ ਹੈ।
ਅੱਗੇ ਖੇਲੇ ਕਰਦੇ ਤੇ ਵਿਆਹ ਨੂੰ ਛਿੱਟੀਆਂ, ਛਿੱਟੀਆਂ ਖੇਲੇ ਕਰਦੇ ਤੇ। ਚੱਲਿਆ ਬਾਈ, ਹੋ ਗਿਆ ਟਾਈਮ।
ਰੋਟੀ ਦਾ ਕੰਮ ਨਿਬੇੜਿਆ ਏ।
ਆ ਰੋਟੀ ਖਾਇਆ ਏ ਬਾਈ, ਦੇਖ ਲਾ, ਦੇਖ ਲੋ। ਹੈਂ? ਰੋਟੀ ਖਾਇਆ ਏ। ਟਾਈਮ ਕਿੰਨਾ ਹੋਇਆ ਹਲੇ? 6 ਵਜੇ ਹੋਣੇ ਮੈਂ ਕਹਿੰਦਾ ਮਸੀਂ।
ਟਾਈਮ ਬਹੁਤ।
6:30 ਹੋ ਗਏ ਬਾਈ।
ਹੈਂ? ਰੋਟੀ ਤਾਂ ਅਸੀਂ ਵੀ ਟਾਈਮ ਖਾ ਲੈਂਦੇ ਆ ਹੁਣ, 3 ਦਿਨ ਤੁਹਾਨੂੰ ਪਤਾ ਹੀ ਆ। 3 ਦਿਨ ਹੁਣ ਹੋਰ ਦੇ ਟਾਈਮ ਨਾਲ ਚੱਲਣਾ ਪੈਣਾ। ਗੱਗੇ ਦੇ ਟਾਈਮ ਨਾਲ।
9-10 ਵਜੇ ਰੋਟੀ ਮਿਲਣੀ ਹੁਣ ਤੁਹਾਨੂੰ।
ਨਹੀਂ ਨਹੀਂ, ਸਾਜਰੇ ਪੱਕੂਗੀ।
ਪਾਰਟੀਆਂ ਦਾ 8 ਵਜੇ ਤੇ ਪਹਿਲਾਂ ਮਿਲਣੀ ਆ।
ਖਾਣੀ ਪੈਣੀ 8 ਵਜੇ। ਸਾਜਰੇ ਪੱਕਦੀ ਹੋਣੀ ਰੋਟੀ ਤਾਂ ਹੁਣ।
ਹੋਰ।
ਮੈਂ ਅੱਜ
ਉਹ ਮਸਤਾਪੁਰ ਵੀ ਲੜੀ ਚੱਲ ਪਈ ਹੈ ਨਾ।
ਹਾਂ, ਚੱਲ ਪਈ ਭਾਈ, ਚੱਲ ਪਈ ਉੱਧਰ ਵੀ।
ਬਾਚੀ ਬਸ।
ਕੁਰਸੀਆਂ ਵੀ ਤੋੜਤੀਆਂ।
ਕੁਰਸੀਆਂ ਟੁੱਟ ਗਈਆਂ ਹੋਣੀਆਂ ਬਾਈ, ਇਹ ਬੈਂਸ ਦੀਆਂ ਕੁਰਸੀਆਂ ਲਿਆਉਣੀਆਂ ਹੁਣ, ਦੇਖਦੇ ਆ।
ਨਹੀਂ ਬੈਂਸ।
ਉਹ ਯਾਰ ਕੱਲ ਮੇਰੇ ਲੰਘ ਗਿਆ ਉੱਥੇ ਪਤਾ ਨਹੀਂ।
ਠੀਕ ਹੈ।
ਹਾਂ, ਨਹੀਂ ਟੁੱਟਦੀਆਂ ਬਾਈ।
3000 ਦੀਆਂ ਪਤਾ ਨਹੀਂ ਕਿੰਨੀਆਂ ਦੀਆਂ।
ਉਹ ਨਹੀਂ, ਇਹ ਟੁੱਟਦੀਆਂ ਜਦ ਬਾਹਰ ਪਈਆਂ ਨੇ, ਫਿਰ ਟੁੱਟਦੀਆਂ। ਜਦ ਬਾਹਰ ਹਵਾ ਰਹਿੰਦੀਆਂ ਨਾ, ਧੁੱਪਾਂ 'ਚ ਰਹਿੰਦੀਆਂ।
3000
ਲਿਆਓ ਠੀਕ ਆ। ਚਾਹੇ ਘੱਟੇ ਆਣ, ਹਨਾ?
ਉਹ 3000 ਦੀਆਂ ਪਤਾ ਨਹੀਂ ਕੱਲ ਚਾਰ ਕਹਿੰਦਾ।
ਚਾਹੇ ਘੱਟੇ ਆਉਣ।
ਉਹ ਯਾਰ 300, 400 ਦੀ, 300 ਦੀ ਕੋਈ ਕੁਰਸੀ ਆ ਇਹ।
ਨਾ, 3000 ਦੀਆਂ ਚਾਰ ਆਉਂਦੀਆਂ ਬਾਈ।
3000 ਦੇ ਚਾਰ ਕਹਿੰਦਾ ਫਿਰਦਾ ਤਾ ਕੱਲ।
ਯਾਰ ਇਹ ਅਸੀਂ 1500 ਦੀਆਂ ਲੈ ਕੇ ਆਏ ਤੇ ਕਿੰਨੇ ਦੀ, ਚਾਰ ਦੀ, ਪੰਜ ਦੀਆਂ?
ਕਿਹੜੀਆਂ?
ਆਹ ਕੁਰਸੀ।
ਇਹ ਤਾਂ 900 ਦੀਆਂ ਮਿਲ ਜਾਂਦੀਆਂ ਚਾਰ ਇੱਥੇ।
ਇਹ ਵੀ ਬਹੁਤ
ਮੈਂ ਮਜ਼ਬੂਤ ਹੈ ਵੀ, ਮੰਮੀ, ਇਹੋ ਜਿਹੀ ਨਹੀਂ ਹੈਗੀਆਂ ਇਹ।
ਨਾ, ਮਜ਼ਬੂਤ ਤਾਂ ਇਹ ਬੈਠਣ ਦਾ ਢੰਗ ਹੁੰਦਾ।
ਪਰ ਤੁਹਾਡਾ ਹੁਣ ਕਿੰਨੇ ਟਾਈਮ ਹੋ ਕੱਢਦਾ ਯਾਰ?
ਉਹ ਤੇਰੇ ਬੈਠਣ ਦਾ ਢੰਗ।
300 ਮੈਂ ਤਾਂ ਬਹਿੰਦਾ ਕੁਰਸੀ 'ਤੇ ਕਦੇ।
ਪਹਿਲਾਂ ਬਾਈ
ਮੈਂ ਨਹੀਂ ਬਹਿੰਦਾ ਕਦੇ।
ਕੁਰਸੀ ਵਿਹਲੀ ਕਦ ਰਹਿੰਦੀ ਹੈ?
ਤੋੜੀ ਤੋੜੀ ਆ ਚਾਚੇ ਤੈਂ ਯਾਰ ਕੁਰਸੀ।
ਰਾਤ ਨੂੰ ਰਹਿੰਦੀ ਹੈ।
ਢੰਗ।
ਤੋੜੀ ਅੱਜ ਤੈਂ ਕੁਰਸੀ ਦਾ ਝੂਠ ਬੋਲਦਾ। ਆ ਦੇਖ, ਆ ਦੇਖ।
ਪਿੱਛੇ ਨੂੰ ਚੱਕਣੀ ਆ,
ਆਹ ਟੁੱਟੀ ਵੀ ਦੀ ਬਾਈ ਉਹਦੀ, ਆਹ ਟੁੱਟੀ ਵੀ ਦੀ, ਮੇਰਾ ਬਚ ਗਿਆ।
ਟੁੱਟਿਆ ਪਿਆ।
ਆਹ ਟੁੱਟੀ ਵੀ ਦੀ ਪਿੱਛੇ ਨੂੰ।
ਟੁੱਟੀ ਵੀ ਦੀ।
ਤਾਂ ਸਾਲੀ ਦਾ ਆ ਗਿਆ ਵੀ ਟੁੱਟੀ ਇੱਧਰ।
ਉਹ ਟੁੱਟੀ ਆ, ਮੰਜਾ ਚੱਕਣ ਲੱਗੇ। ਆਹ ਤੇਰੀ ਆਹ ਵਾਲੀ, ਮੰਜਾ ਵੱਜਿਆ।
ਸਾਰੇ ਇੱਕ ਗੇਲੇ ਲਿਆਏ 10 ਕੁਰਸੀਆਂ, ਬਹੂ ਨੇ ਇੱਥੇ ਕਰਾਉਣ ਮੈਂ ਗਈ ਸੀ।
ਇੱਥੇ ਉਹ ਆਇਆ ਆਪਣਾ ਹਰਪ੍ਰੀਤ, ਕਾਨੂੰਗੋ ਪਟਵਾਰੀ ਆ ਗਏ। ਹਾਂ। ਉਹ ਕੋਲੇ ਤੇ ਮੈਂ ਡਾਹ ਤੇ ਜਾ, ਕਾਨੂੰਗੋ ਭਾਰੀ ਹੈ, ਤੇ ਆ ਪਿੱਛੋਂ ਧੜਕ ਦੇ ਕੇ ਟੁੱਟੀ ਹੋਈ ਇੱਕ ਤਾਂ। ਮੈਂ ਕਿਹਾ ਸਾਈਂ ਚੱਕ ਕੇ ਮਾਰੀ ਹੋਵੇ।
ਦਵਾ ਕਰਕੇ ਬਿਠਾ।
ਗੱਗੇ ਨਾਲ ਵੀ ਆਈ, ਗੱਗੇ ਨਾਲ ਵੀ ਆਹੀ ਕੁਛ ਸਾਡੇ ਬਾੜੇ ਚ।
ਉਹ ਕਪੈਸਿਟੀ ਹੈ ਇਹਦੀ, ਗੱਗਾ ਚੱਕ, ਗੱਗਾ ਥੋੜਾ ਚੱਕਣਾ।
ਅਸੀਂ ਸਾਰੀ ਤੇਰੇ ਦਿੱਤੀ ਹੈ ਫਿਰ।
ਚੱਕਦਾ ਗੱਗੇ।
ਮੈਂ ਲੈ ਕੇ ਆਇਆ ਕੁਰਸੀ, ਮੈਨੂੰ ਪਤਾ ਨਹੀਂ ਕਿੰਨੇ ਕੁ।
ਓਏ, ਦੁਕਾਨ ਵਾਲਾ ਕਹਿੰਦਾ ਮੇਰੀ, ਦੁਕਾਨ ਵਾਲਾ ਕਹਿੰਦਾ
ਮੈਂ ਏਦਾਂ ਨਹੀਂ ਬਹਿਦਾ ਬਈ, ਮੰਗੂ, ਹਾਂ, ਆਹ ਕੰਮ ਨਹੀਂ ਕਰਦਾ ਫਿਰ ਮੈਂ।
ਓਏ, ਦੁਕਾਨ ਵਾਲਾ ਕਹਿੰਦਾ ਮੇਰੀ ਗਾਰੰਟੀ ਹੈ।
ਲੈ, ਗਾਰੰਟੀ ਕਾਹਦੀ ਹੈ? ਤੇ ਗਾਰੰਟੀ ਸਾਲੀ।
ਗੱਗਾ ਕਹਿੰਦਾ ਮੈਂ ਬੈਠ ਕੇ ਦੇਖਣਾ।
ਕੁਛ ਨਹੀਂ ਤਾਂ ਕਹਿਣਾ, ਜਿਹੜਾ ਤਸਲਾ ਨਹੀਂ ਥੱਲੇ ਮਾਰਦੇ ਹੁੰਦੇ। ਬੈਠਾ। ਉਹ ਇੱਕ ਵਾਰੀ ਮਾਰ ਕੇ ਦੇਖਣੀ ਜੀ।
ਇੱਕ ਤੋੜਤੀ ਉੱਥੇ ਅਸੀਂ।
ਗੱਗਾ ਬੈਠਾ ਹੀ ਆ ਜਾਂ ਜਦੇ ਬੋਲ ਗਈ।
ਫੇਰ ਤੈਨੂੰ ਕਹਿੰਦੇ ਗੱਗੇ ਦਾ ਵਜਨ ਕਿੱਥੇ?
ਬਾਈ, ਕਿੱਥੇ ਗਈ ਅਸੀਂ ਤੇਰੀ ਗਾਰੰਟੀ? ਫਿਰ ਕਹਿੰਦਾ ਆਹ ਲਓ, ਆਹ ਵਧੀਆ। ਫਿਰ ਉਹ ਬੈਠਿਆ, ਉਹ ਠੀਕ ਤੀ।
ਉੱਥੇ ਤੋੜਤੀ।
ਉੱਥੇ ਹੀ ਦੁਕਾਨ 'ਚ। ਕਹਿੰਦਾ ਮੇਰੀ ਗਾਰੰਟੀ ਹੈ।
ਲੱਤਾਂ ਐ ਹਿੱਲਦੀਆਂ।
ਬਾਈ ਕਬ ਕਹੂਗਾ ਜਾਂ ਗਾਰੰਟੀ ਦੀ?
ਗਾਰੰਟੀ।
ਗਾਰੰਟੀ ਦੀ ਉਹ ਕਹਿੰਦਾ ਕਹੂ, ਜਦੇ ਬੋਲ ਗਈ।
ਸ਼ੁਕਰ ਕਰੋ ਗਾਰੰਟੀ ਦੀ, ਜੇ ਵਾਰੰਟੀ ਹੁੰਦੀ ਫੇਰ ਉਹਨੇ ਕੋਈ ਨਹੀਂ ਮੋੜਨੀ। ਉਹਨਾਂ ਜੋੜ ਲਾ ਕੇ ਦੇ ਦਿੰਦਾ ਤੁਹਾਨੂੰ।
ਮੋਦੀ ਦੀ ਗਾਰੰਟੀ ਹੋਣੀ ਫਿਰ। ਮੋਦੀ ਕੀ ਗਾਰੰਟੀ।
ਠੰਡ ਵੱਧ ਗਈ ਬਾਈ।
ਮੈਂ ਕਹਿ ਰਿਹਾ ਫੇਸਬੁੱਕ ਬੰਦ ਹੋ ਗਈ ਤੀ ਹੈ।
ਹਾਂ। ਤਾਂ ਭਾਈ ਫਿਰ ਹੁਣ ਵਿਆਹ 'ਚ ਬੁਲਾਇਆ ਵਾ ਤਾਂ ਕੁਛ ਤਾਂ ਅਸਰ ਹੋਣਾ ਹੀ ਤਾਂ ਉਹਦਾ। ਉਹ ਰੁੱਸ ਗਿਆ ਹੋਣਾ ਵੀ ਰਸਗੁੱਲਾ ਗੁਲਾਬ ਜਾਮਣ ਨਹੀਂ ਮਿਲੀ ਹੋਣੀ ਰਾਤ ਉਹਨੂੰ। 10 ਮਿੰਟ ਵਾਸਤੇ ਉਹਨੇ ਆਪਣੇ ਹੱਥ ਦਿਖਾਤੇ।
ਨਹੀਂ, ਮੇਰੇ ਕੋਲ ਵੀ ਹੈਗਾ ਕੁਛ, ਤੁਸੀਂ ਆਪਣੇ ਆਪ ਨੂੰ ਸਮਝੀ ਜਾਓ।
ਆਪਣੇ ਆਪਣੇ ਕੋਲੇ ਨਾ ਸਾਂਭੋ।
ਘਾਟਾ ਤਾਂ ਉਹਨੂੰ ਹੀ ਪਿਆ। ਹੈਂ? ਘਾਟਾ ਤਾਂ ਉਹਨੂੰ ਹੀ ਪਿਆ।
ਉਹਨੂੰ ਘਾਟਾ ਤਾਂ ਕੋਈ ਨਹੀਂ ਹੈਗਾ।
ਇਹਨਾਂ ਘਾਟਾ ਤਾਂ ਹੈਗਾ।
ਉਹਦੇ ਸ਼ੇਅਰ ਡਾਊਨ, ਕੋਈ ਘਾਟਾ ਨਹੀਂ, ਕੱਲ੍ਹ ਪਰਸੋਂ ਨੂੰ ਫੇਰ ਪੂਰੇ ਹੋ ਜਾਣੇ ਉਹਨਾਂ ਦੇ ਤਾਂ।
ਚੱਲ ਜੋ ਮਰਜ਼ੀ ਆ, ਘਾਟਾ ਤਾਂ ਘਾਟਾ ਹੁੰਦਾ। ਆਪਾਂ ਨੂੰ ਕਿਆ ਫਰਕ ਆ? ਨਹੀਂ ਚਲਾਇਆ, YouTube ਚਲਾ ਲਈ ਦੋ ਘੜੀ।
ਕੈ ਵਜੇ ਤੇ ਕੈ ਵਜੇ ਬੰਦ ਹੋਈ?
YouTube।
ਘੰਟਾ ਕੇ ਬੰਦ ਹੋਈ ਹੈ।
ਸ਼ਾਰਟ ਹੈਗੇ YouTube ਪਰ।
ਘੰਟਾ
ਨਾ, YouTube ਤਾਂ ਹੋਰ ਦੀ ਆ, ਇਹ ਤੇਰੀ।
YouTube ਇਹ ਯਾਰ Instagram ਇੱਕ ਦੇ ਆ।
Instagram ਵੀ ਉਹ ਵੀ ਦੀ ਉਹ ਆ।
Facebook, Instagram ਇੱਕ ਦੇ ਆ।
ਉਹ ਇੱਕ ਹੋਰ ਆ ਤੇਰੀ।
ਹੋਰ ਕਿਆ?
ਸਾਡੇ ਭਾਅ 8 ਵਜੇ ਰੋਜ਼ ਬੰਦ ਕਰ ਲਏ ਕਰੇ, ਸਾਨੂੰ ਕਿਆ।
Twitter।
ਜਿਹੜੇ 8 ਵਜੇ ਦੇਖਦੇ ਬਾਹਰਲੇ।
Twitter ਦਾ X ਦੂਏ ਦਾ।
ਤੂੰ ਸੌਂ ਗਿਆ, ਹੋਰ ਉੱਠਦੇ ਵੀ ਹੈਗੇ ਆ।
ਹੋਰ ਕਿਆ ਇਹਦਾ?
ਤਿੰਨ ਚੀਜ਼ਾਂ ਨਹੀਂ ਯਾਰ, ਮੁੱਲਾ ਜੀ ਕਿ ਦੋ ਇਹਦੀ।
ਮੈਟਾ।
ਉਹ ਮੈਟਾ ਆ ਗਿਆ ਨੌ।
ਮੈਟਾ ਦਾ ਇਹੀ ਹੋ ਗਿਆ, ਸਪੇਸ ਵਿੱਚ ਆ ਗਿਆ।
ਦੋ ਹੀ ਆ ਨਾ।
ਹੁਣ ਤਾਂ ਸੌਤੇ ਪਤਾ ਲੱਗਿਆ ਭਾਈ ਬੰਦ ਹੋ ਗਈ। ਅਸੀਂ 8 ਤੇਰਾ
ਲੌਗ ਆਊਟ ਹੋ ਗਈ ਸੀ, ਮੈਂ ਵੀ ਦੇਖਾਂ, ਮੈਂ ਕਿਹਾ ਲੌਗ ਆਊਟ ਕਾਹਤੇ ਹੋ ਗਈ ਇਹ?
WhatsApp ਵੀ ਦੀ ਉਹ ਆ।
ਹਾਂ, ਫੇਰ 30 WhatsApp ਆ ਜਾਂਦਾ ਗਈ। ਉਹੀ ਮੈਂ ਕਹਿੰਦਾ ਵੀ 30 ਹੈਗੀ ਜਾਂ।
ਉਹ WhatsApp ਤਾਂ ਦੇਖੀ ਹੋਈ ਚੱਲਦੀ ਹੋਣੀ WhatsApp।
ਸਾਹਿਬ ਜੀ ਉਧਰਾਂ ਨੇ ਰੌਲਾ ਪਾ, ਬੁਰੇ ਹਾਲ।
ਉਹ ਆਪੇ ਚੱਲ ਪੈਣੀ ਸੀ, ਨਹੀਂ ਚੱਲੀ ਸਾਲੀ, ਵਧੀਆ ਸ਼ਾਂਤੀ ਤੇ ਹੈਗੀ 30 2 ਘੰਟੇ।
ਤੁਹਾਡਾ ਆਨਲਾਈਨ ਕੰਮ ਚੱਲਦਾ ਕੋਈ?
ਹਾਂ, ਮੈਂ ਤਾਂ ਬੰਦ ਕਰਿਆ, ਲੌਗ ਇਨ ਨਹੀਂ ਹੁਣ ਰੱਖਿਆ ਪੈ ਗਿਆ। ਸਵੇਰੇ ਉੱਠਿਆ ਫੇਰ ਲੌਗ ਆਨ ਹੋ ਗਈ। ਚੱਲ, ਇੱਥੇ ਕਿਹੜੇ ਕੰਮ ਖੜਾ ਇਹਦਾ।
ਕਿਆ ਤੁਸੀਂ ਸ਼ੇਅਰ ਪਾਏ ਹੋਏ ਉਹਦੇ ਵਿੱਚ?
ਹਾਂ, ਜਿਹੜੇ ਸਾਰੇ ਡਾਊਨ ਹੋ ਗਏ।
ਨਾ, ਹਨੇਰਾ ਆਇਆ, ਇੱਕ ਵਾਰੀ ਗਿਰਿਆ ਤਾਂ ਹੈ ਹਨੇਰਾ।
ਹਨੇਰਾ ਨਹੀਂ ਆਇਆ, ਐਂ ਹੋ ਗਿਆ ਵੀ ਹੋਇਆ ਗਿਆ ਇਹਨੂੰ। ਉਹ ਤਾਂ ਜਦ ਫਿਰ ਬਾਅਦ ਚ ਪਤਾ ਲੱਗਿਆ।
ਬੰਦੇ ਦੇਖਦੇ ਤੇ ਉਹਦੇ
ਚਾਚੇ ਨੇ ਆਨੇ ਯਾਰ, ਚਾਚਾ ਕਹਿੰਦਾ।
ਦੇਖਦੇ ਉਹਦੇ ਖਾਤਰ ਹਨੇਰਾ ਹੀ ਹੋ ਗਿਆ।
ਮੈਂ ਤਾਂ ਦੋ ਵਾਰ ਲੌਗ ਇਨ ਕਰੀ ਹੋਈ।
ਚਾਚੇ ਦੇ ਹੱਥ ਸਾਹਮਣੇ ਨਾ ਹੋ ਗਿਆ।
ਗਈ ਏ।
ਮੈਂ ਕਿਹਾ ਸਰਵਰ ਡਾਊਨ ਹੋ ਗਿਆ ਇਹਦਾ, ਬਸ ਹੋਰ ਕੀ ਹੈ, ਮੈਂ ਆਪੇ
ਕਿਸੇ ਨੇ ਕਹਿ ਤਾ ਹੁਣ ਨੈਟ ਨਹੀਂ ਹੈਗਾ, ਉਹ ਨੈਟ ਦੇਖਦਾ ਵੀ ਨੈਟ ਵੀ ਹੈਗਾ।
ਹਨੇਰਾ ਨੂੰ ਨਾ ਕੋਈ ਨੀਲੀ ਸਕਰੀਨ ਹੋ ਜਾਂਦੀ ਹੈ।
ਚਾਚੇ ਅੱਖ ਮੇ ਹਨੇਰਾ ਕਰਨਾ ਰਾਤ।
ਅਮਨ ਲੱਗ ਗਿਆ।
ਹਨੇਰਾ ਤਾਂ ਬਾਈ ਲੋਕਾਂ ਨੇ ਜ਼ਿਆਦਾ ਆ, ਟਿਕਟੌਕ ਬੰਦ ਹੋਈ।
ਲੈ, ਕੁਛ ਨਹੀਂ, ਇੰਸਟਾਗ੍ਰਾਮ ਸਭ ਇੰਸਟਾਗ੍ਰਾਮ ਸਾਂਭ ਗਈ ਸਾਰਾ ਕੁਛ।
ਉਹ ਕੁਛ ਨਹੀਂ ਫਰਕ ਪਿਆ। ਉਹ ਥੋੜਾ ਟਾਈਮ ਹੈ, ਫੇਸਬੁੱਕ ਅੱਜ ਬੰਦ ਹੋ ਜਾਵੇ, ਥੋੜਾ ਟਾਈਮ ਹੈ, ਫਿਰ ਸੈੱਟ ਹੋਣਾ ਬੰਦੇ ਉਦਾਂ ਹੀ।
ਆਪੇ 4 ਦਿਨ
ਪਹਿਲਾਂ ਹੋਈ ਨਹੀਂ ਕਿਹੜੀ ਹੋਈ ਆ ਉਹ?
ਟਿਕਟੌਕ।
ਹੋਈ ਉਹ ਬੰਦ।
ਲੋਕ ਉਧਰ ਨੂੰ ਫਿਰ ਲੱਗ ਗਏ, ਦੂਏ ਪਾਸੇ ਨੂੰ ਹੋ ਗਏ।
4 ਦਿਨ ਆਪੇ ਫੇਰ ਹੋ ਜਾਣਾ।
ਦੁਨੀਆ ਨਹੀਂ ਖੜਦੀ ਹੁੰਦੀ, ਚੱਲੀ ਜਾਂਦਾ ਹੁੰਦਾ ਕੰਮ।
ਹਾਂ।
ਦੁਨੀਆ ਥੋੜੋ ਖੜਨੀ ਆ।
ਸਾਰੇ ਉਹਦੇ 'ਤੇ ਲੱਗੇ ਹੋਏ ਆ ਹੁਣ ਤਾਂ।
ਇੰਨਾ ਕੁ ਸਾਲ ਇੰਨਾ ਕੁ ਚਲੀ ਗਿਆ।
ਚਲੋ।
ਹੁਣ ਜਿਹੜਾ ਬੰਦਾ ਕੋਈ ਮਰਜ਼ੀ ਕਹੇ ਵੀ ਮੇਰੇ ਕਰਕੇ ਹੀ ਚੱਲਦਾ ਘਰ, ਚੱਲਦਾ, ਇੱਕ ਨੇ ਚੱਲੀ ਜਾਣਾ ਗਾਹਾਂ।
ਨਾ, ਨਾ, ਮਤਲਬ ਹੀ ਨਹੀਂ ਹੈਗਾ। ਇਹ ਤਾਂ ਚੱਲੀ
ਮੈਂ ਖੋਲ੍ਹਿਆ ਸੀ ਫਿਰ 10-15 ਮੈਸੇਜ ਗਰੁੱਪ 'ਚ।
ਹਾਂ।
ਮੈਂ ਕਿਹਾ ਇਹਨਾਂ ਨੂੰ ਕਿਆ ਹੋ ਗਿਆ?
ਨਵਾਂ ਆ ਜਾਣਾ, ਨਵੇਂ ਨੇ ਹੋਰ ਗਾਹਾਂ ਆਈ ਜਾਣਾ। ਹਾਂ। ਸਭ ਨੇ ਜਾਈ ਜਾਣਾ ਇੱਥੇ।
ਹੋਰ ਕਿਆ।
ਕੰਮ ਕਿਸੇ ਦਾ ਰੁਕਦਾ ਨਹੀਂ, ਸਭ ਦਾ ਸਰ ਜਾਂਦਾ।
ਹੋਰ ਕਿਆ, ਪੱਕਾ।
ਸਾਰੀ ਦੁਨੀਆ ਜਿੱਤ ਕੇ ਸਿਕੰਦਰ ਆਈ ਚਲੇ ਗਏ।
ਹਾਂ, ਫੇਰ ਵੀ ਖਾਲੀ ਹੱਥੇ ਗਏ ਆ।
ਜਾਣਾ ਤਾਂ ਖਾਲੀ ਹੱਥੇ ਚਾਚੇ।
ਬਸ ਫਿਰ।
ਹੁਣ ਅਡਾਨੀਆਂ ਨੇ ਕਿਹੜੇ ਚੱਕਲੇ ਦਾ ਲੈ ਜਾਣੀ।
ਉਹੀ ਸਭ ਨੇ ਖਾਲੀ ਹੱਥੇ ਜਾਣਾ। ਕੋਈ ਚੋਪੜੀ ਵੀ ਖਾ ਲੂ, ਕੋਈ ਰੁੱਖੀ ਖਾ ਲੂ।
ਬਸ ਜੀ ਬਸ।
ਖਾਣੀ ਤਾਂ ਰੋਟੀ ਹੋਵੇ।
ਖਾਣੀ ਤਾਂ ਰੋਟੀ ਹੋਵੇ।
ਬਸ ਫਿਰ।
ਅਜੇ ਤੂੰ ਇੱਥੇ ਬੈਠ ਕੇ ਗੱਲਾਂ ਮਾਰ ਲੈਂਦਾ, ਉਹਨਾਂ ਕੋਲ ਕੋਈ ਟਾਈਮ ਨਹੀਂ ਹੈ ਬੜੇ ਲੋਕਾਂ ਕੋਲ।
ਸਾਡੇ ਦਿਮਾਗ 'ਤੇ ਲੋਡ ਹੈ ਨਹੀਂ ਇੰਨਾ।
ਪੈਸੇ ਜ਼ਿਆਦਾ।
ਮੈਂ ਤਾਂ ਕਿਹਾ ਬਾਈ ਲੋਟ ਆ ਅਸੀਂ ਤਾਂ।
ਸਾਡੇ ਦਿਮਾਗ 'ਤੇ ਜ਼ਿਆਦਾ ਲੋਡ ਪੈਂਦਾ ਜੇ ਸਾਡੀ ਆਹ ਕਰ ਕਤਰ ਕੇ ਸਾਰਾ ਕੁਝ, ਮੀਂਹ ਪੈ ਜਾਂਦਾ, ਡੁੱਬ ਜਵੇ ਬੰਦਾ, ਫੇਰ ਮਰਨੇ ਵਾਲਾ।
ਉਹ ਕੁਛ ਨਹੀਂ ਹੁੰਦਾ, ਮਰਨੇ ਵਾਲੇ ਦਾ ਫੇਰ ਚੱਲੀ ਜਾਣਾ।
ਚੱਲਦਾ ਤਾਂ ਹੈਗਾ ਹੀ ਆ ਭਲਾ। ਮਹਾਰਾਜ ਆਪੇ ਰਸਤਾ ਕੱਢ ਦਿੰਦੇ ਫੇਰ ਗਾਹਾਂ ਤੇ ਗਾਹਾਂ।
ਕਿਸੇ ਫਸਲ 'ਚ ਵੱਧ ਦੇ ਦੇਣੇ ਤੈਨੂੰ।
ਇੱਕ ਇਹੀ ਬਾਈ ਬਿਜ਼ਨਸ ਆ ਜਿਹੜੀ ਰੱਬ 'ਤੇ ਛੱਡ ਦਿੰਦੇ ਆ ਵੀ ਦੇਤਾ ਜਿੰਨਾ ਦੇਤਾ।
ਬੁਖਾਰ ਤਾਂ ਉਹਨਾਂ ਨੂੰ ਵੀ ਚੜ੍ਹਿਆ ਹੋਣਾ ਜਾਂ ਬੰਦ ਹੋਈ ਹੋਣੀ ਆ।
ਕਿਹਨੂੰ?
ਅਜੇ ਇਹਨਾਂ ਦੀ ਹੈਗੀ ਆ।
ਉਹਨਾਂ ਤੋਂ ਜ਼ਿਆਦਾ ਚੜ੍ਹੇ ਆ।
ਬਸ ਫੇਰ।
ਸਾਡੇ ਨਾਲੋਂ ਜ਼ਿਆਦਾ ਫਿਕਰ ਉਹਨਾਂ ਨੂੰ ਤਾਂ।
ਤੁਸੀਂ ਤਾਂ ਝਾਲ ਝੱਲਣੇ ਜੋਗੇ ਹੈਗੇ ਆ, ਆਦਤ ਪਈ ਹੋਈ ਆ ਉਹਨਾਂ ਨੂੰ, ਆਦਤ ਨਹੀਂ ਨਾ ਹੈ।
ਉਹਨਾਂ ਨੂੰ ਗਲੂਕੋਜ਼ ਲੱਗਿਆ ਹੁਣ।
ਬੰਦ ਕਾਹਤੇ ਹੋ
ਵੀ ਘਾਟਾ ਪੈ ਗਿਆ।
ਘਾਟੇ ਵਾਧੇ ਚੱਲਦੇ ਹੀ ਰਹਿੰਦੇ ਆ।